ਪਰ ਅੱਜ ਜਦੋਂ ਤਖਤ ਸ੍ਰੀ ਹਜੂਰ ਸਾਹਿਬ ਦੀ ਗੱਲ ਚੱਲੀ ਹੈ ਕਿ ਉਹ ਕਮੇਟੀ ਦੇ ਵਿੱਚ ਐਸਜੀਪੀਸੀ ਦੇ ਰਹਿਣੀ 2 ਮੈਂਬਰ ਦਿੱਤੇ ਗਏ ਆ, ਬਾਕੀ ਸਰਕਾਰ ਨੇ ਆਪਣੇ ਮੈਂਬਰ ਸਾਰੇ ਜਿਹੜੇ ਨੇ ਉਸ ਬੋਰਡ ਦੇ ਵਿੱਚ ਪਾ ਲਏ ਆ। ਇਸ ਤਰ੍ਹਾਂ ਮਹਿਸੂਸ ਹੋਣ ਲੱਗ ਪਿਆ ਕਿ ਡਾਇਰੈਕਟਲੀ ਹੁਣ ਸਰਕਾਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਇੰਟਰਫੇਰੈਂਸ ਕਰ ਰਹੀ ਹੈ, ਯਾਨੀ ਕਿ ਆਪਣਾ ਵਜੂਦ ਕਾਇਮ ਕਰ ਰਹੀ ਹੈ। ਇਹਦੇ ਸਿੱਟੇ ਕੀ ਨਿਕਲਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਜੇ ਤੁਸੀਂ ਦੇਖੋ ਸਾਧ ਸੰਗਤ ਜੀ, ਜਿਹੜਾ ਸ਼ਾਸਤਰਾਂ ਦੀ ਜਿਹੜਾ ਉਹ ਪਿਆਰ ਆ ਨਾ, ਜੇ ਉੱਥੇ ਇੱਕ ਵਾਰੀ ਮੈਨੂੰ ਜਾਣ ਦੀ ਮੌਕਾ ਮਿਲਿਆ ਸੀਗਾ, ਆਪਾਂ ਦਰਸ਼ਨ ਕੀਤੇ ਸੀ, 3-4 ਦਿਨ ਸ਼ਾਇਦ ਰਹੇ ਸੀ ਪਰਿਵਾਰ ਨਾਲ, ਤੇ ਉੱਥੇ ਮੈਨੂੰ ਜਿਹੜਾ ਲੱਗਿਆ ਕਿ ਐਕਚੁਅਲੀ ਇਹ ਇਤਿਹਾਸ ਸਾਡਾ ਸਾਂਭੀ ਬੈਠੇ ਆ, ਜਿੱਦਾਂ ਉਹ ਨਗਾਰਾ ਵੱਜਦਾ ਉੱਥੇ।
ਹਾਂ ਹਾਂ
ਸੋ ਹੁਣ ਤੱਕ ਗੋਰਿਆਂ ਦੇ ਮੀਡੀਆ ਵੀ ਬੋਲ ਰਿਹਾ ਆ। ਫਰਾਈਡੇ ਅਸੀਂ ਸਕਾਈ news ਨਾਲ ਇੰਟਰਵਿਊ ਕਰਕੇ ਹਟੇ, ਇੱਥੇ ਆਏ ਸੀ ਗੁਰਦੁਆਰਾ ਸਾਹਿਬ, ਟੈਲੀਗ੍ਰਾਫ ਨਾਲ ਵੀ ਕੁਛ ਕੁ ਦਿਨ ਪਹਿਲਾਂ ਕੀਤੀ ਆ, BBC ਤੇ ਵੀ ਤੁਸੀਂ ਦੇਖਿਆ ਸਾਰਾ ਮੀਡੀਆ ਭਰਿਆ ਪਿਆ ਆਪਣੀ ਜਿਹੜੀ ਸਿੱਖਾਂ ਦੀ news ਆ। ਦੇਖੋ ਆਪਾਂ 35-40 ਸਾਲ ਰੌਲਾ ਪਾਉਂਦੇ ਰਹੇ, ਆਪਣੇ ਵੀ ਲੋਕ ਕਹਿੰਦੇ ਸੀ ਇਹ ਗਲਤ ਆ, ਇਹ ਰੌਲਾ ਪਾਉਂਦੇ ਆ, ਇਹ ਸ਼ਾਂਤੀ ਨਹੀਂ ਆਉਣ ਦਿੰਦੇ। ਉਹ ਹੁਣ ਬਾਹਰਲੇ ਵੀ ਗੋਰੇ ਵੀ ਕਹਿ ਰਹੇ, ਜੋ ਤੁਸੀਂ ਉਹਨਾਂ ਨੂੰ ਦੱਸਦੇ ਹੋ ਸਟੋਰੀ, ਉਹ ਕਹਿੰਦੇ ਵਾਓ ਬਹੁਤ ਜ਼ਿਆਦਾ ਧੱਕਾ ਹੋਇਆ। ਉਹ ਜਿੱਦਾਂ ਇਮੋਸ਼ਨਲ ਹੋ ਜਾਂਦੇ ਕਈ ਵਾਰੀ ਜਿਹੜੇ ਰਿਪੋਰਟਰ ਵੀ ਆ ਹਨਾ, ਵੀ ਇੰਨਾ ਜ਼ਿਆਦਾ ਹੋਇਆ। ਸੋ ਸਾਡੇ ਗੁਰੂ ਸਾਹਿਬਾਂ ਨੂੰ ਹੀ ਨਹੀਂ ਇਹਨਾਂ ਨੇ ਬਖਸ਼ਿਆ, ਅਸੀਂ ਕੌਣ ਆ? ਕਿਉਂ ਹੋ ਰਿਹਾ? ਮੈਂ ਤੁਹਾਨੂੰ ਦੱਸਦਾ ਭਾਈ ਸਾਹਿਬ ਕਿਉਂ ਹੋ ਰਿਹਾ। ਸੱਚ ਜਿਹੜਾ ਇਹਨਾਂ ਤੋਂ ਝੱਲਿਆ ਨਹੀਂ ਜਾਂਦਾ, ਜਿਹੜਾ ਵੀ ਇਹਨਾਂ ਦੀ ਫੇਥ ਆ, ਇਹ ਕਿਉਂ ਇਦਾਂ ਦੀ ਆ, ਕਿਉਂ ਇਹ ਜਿਹੜਾ ਇਹ ਪ੍ਰਚਾਰ ਕਰਦੇ ਆ, ਕਿਵੇਂ ਕਰਦੇ ਆ, ਇਹ ਕਿੱਦਾਂ ਕਰ ਲੂਗੇ, ਇਹ ਦੁਨੀਆ ਨੂੰ ਕਿਤੇ ਚੇਂਜ ਨਾ ਕਰ ਦੇਣ। ਜਿਹੜਾ ਇਹ ਜਿਹੜੀ ਵੱਡੀ ਮਸ਼ੀਨਰੀ ਚੱਲਦੀ ਆ, ਤੁਸੀਂ ਭਾਵੇਂ ਕਹਿ ਲਓ ਨਿਊ ਵਰਲਡ ਆਰਡਰ, ਜਾਂ ਜਿਹੜਾ ਵੱਡੀਆਂ ਸ਼ਕਤੀਆਂ ਗੌਰਮੈਂਟ ਆ, ਜਾਂ ਜਿਹੜੇ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਹੁੰਦੇ ਆ, ਇਹ ਨਹੀਂ ਕਿ ਕੰਟਰੋਲ ਕਰਦੇ ਦੁਨੀਆ ਨੂੰ, ਇਹ ਤਾਂ ਪਪੇਟ ਹੁੰਦੇ ਆ। ਇਹਨਾਂ ਦੇ ਪਿੱਛੇ ਬਹੁਤ ਵੱਡੀ ਮਸ਼ੀਨਰੀ ਚੱਲ ਰਹੀ ਆ।
ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਦਖਲਅੰਦਾਜ਼ੀ ਲੰਬੇ ਸਮੇਂ ਤੋਂ ਚੱਲਦੀ ਆਈ ਹੈ। ਜੇ ਇਹ ਵੀ ਕਿਹਾ ਜਾਵੇ ਕਿ ਬਹੁਤਾਤ ਗਿਣਤੀ ਦੇ ਵਿੱਚ ਐਸੇ ਗੁਰਦੁਆਰੇ ਨੇ ਜਿਹਦੇ ਵਿੱਚ ਸਰਕਾਰਾਂ ਨੇ ਆਪਣੇ ਬੰਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਫਿੱਟ ਕੀਤੇ ਹੋਏ ਨੇ। ਪਰ ਅੱਜ ਜਦੋਂ ਤਖਤ ਸ੍ਰੀ ਹਜੂਰ ਸਾਹਿਬ ਦੀ ਗੱਲ ਚੱਲੀ ਹੈ ਕਿ ਉਹ ਕਮੇਟੀ ਦੇ ਵਿੱਚ ਐਸਜੀਪੀਸੀ ਦੇ ਰਹਿਣੀ 2 ਮੈਂਬਰ ਦਿੱਤੇ ਗਏ ਆ, ਬਾਕੀ ਸਰਕਾਰ ਨੇ ਆਪਣੇ ਮੈਂਬਰ ਸਾਰੇ ਜਿਹੜੇ ਨੇ ਉਸ ਬੋਰਡ ਦੇ ਵਿੱਚ ਪਾ ਲਏ ਆ। ਸੋ ਪਹਿਲਾਂ ਇਨਡਾਇਰੈਕਟਲੀ, ਪਰ ਇਸ ਜਿਹੜੀ ਘਟਨਾ ਹੈ, ਇਹਦੇ ਵਿੱਚ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਪਿਆ ਕਿ ਡਾਇਰੈਕਟਲੀ ਹੁਣ ਸਰਕਾਰ ਸਿੱਖਾਂ ਦੇ ਗੁਰਦੁਆਰਿਆਂ ਦੇ ਵਿੱਚ ਇੰਟਰਫੇਰੈਂਸ ਕਰ ਰਹੀ ਹੈ, ਯਾਨੀ ਕਿ ਆਪਣਾ ਵਜੂਦ ਕਾਇਮ ਕਰ ਰਹੀ ਹੈ। ਇਹਦੇ ਸਿੱਟੇ ਕੀ ਨਿਕਲਣਗੇ ਆਉਣ ਵਾਲੇ ਸਮੇਂ ਦੇ ਵਿੱਚ? ਜਦੋਂ ਗੁਰਦੁਆਰਿਆਂ ਦੇ ਵਿੱਚ ਸਿੱਖਾਂ ਦੇ ਨੁਮਾਇੰਦੇ ਨਾ ਹੋਣਗੇ ਤਾਂ ਫਿਰ ਨਤੀਜੇ ਕੀ ਨਿਕਲਣਗੇ? ਜਦੋਂ ਸਰਕਾਰ ਆਪਣਾ ਪੱਖ ਪੇਸ਼ ਕਰੇਗੀ, ਉਹ ਚਾਹੇ ਪ੍ਰਚਾਰ ਦੇ ਰੂਪ ਦੇ ਵਿੱਚ ਹੋਵੇ ਜਾਂ ਫਿਰ ਜਿਹੜੀਆਂ ਸਿੱਖ ਗਤੀਵਿਧੀਆਂ ਉਹਨਾਂ ਤਖਤਾਂ ਤੋਂ ਹੁੰਦੀਆਂ ਉਹਦੇ ਵਿੱਚ ਹੋਏਗੀ। ਸੋ ਇਹਦੇ ਨਤੀਜੇ ਜਿਹੜੇ ਨੇ ਉਹ ਤਾਂ ਭਵਿੱਖ ਦੱਸੇਗਾ, ਪਰ ਸਿੱਖ ਕੀ ਸੋਚਦੇ ਨੇ ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰਧਾਨ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਉਹਨਾਂ ਦੇ ਨਾਲ ਆਪਾਂ ਇਹ ਵਿਸ਼ੇਸ਼ ਗੱਲਬਾਤ ਅੱਜ ਇਸ ਮਸਲੇ ਦੇ ਉੱਤੇ ਕਰਨੀ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ welcome ਕਰੀਏ, ਫਤਿਹ ਦੀ ਸਾਂਝ ਪਾਈਏ। ਭਾਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ
ਫਤਿਹ। ਚੜ੍ਹਦੀ ਕਲਾ ਚੋਂ ਭਾਜੀ, ਠੀਕ ਠਾਕ ਹੋ?
ਚੜ੍ਹਦੀ ਕਲਾ ਜੀ, ਤੁਸੀਂ ਠੀਕ ਹੋ?
ਠੀਕ ਹੈ ਜੀ।
ਸੁਣਿਆ ਹੋਣਾ ਤੁਸੀਂ ਹਜੂਰ ਸਾਹਿਬ ਤੱਕ ਸ਼੍ਰੀ ਹਜੂਰ ਸਾਹਿਬ ਉਹ ਜਿਹੜਾ ਬੋਰਡ ਬਣਾਇਆ ਗਿਆ, ਉਹਦੇ ਵਿੱਚੋਂ ਚੀਫ ਖਾਲਸਾ ਦੀਵਾਨ ਤੇ ਹੋਰ ਜਥੇਬੰਦੀਆਂ ਬਾਹਰ ਕੱਢ ਦਿੱਤੀਆਂ। 2 ਮੈਂਬਰ ਰਹਿਣਗੇ ਕਹਿੰਦੇ SGPC ਦੇ, ਬਾਕੀ ਸਾਰੇ ਆਪਣੇ ਮੈਂਬਰ ਪਾ ਲਏ ਉਹਨਾਂ ਨੇ। ਸੋ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਸੋ ਭਾਈ ਸਾਹਿਬ ਦੇਖੋ, ਪਹਿਲਾਂ ਤਾਂ ਜਿਹੜੇ ਸਾਡੇ ਪ੍ਰਬੰਧ ਆ ਨਾ, ਕਿਵੇਂ ਕਿ ਜਿਹੜੀਆਂ ਸੰਸਥਾਵਾਂ ਪ੍ਰਬੰਧ ਆ, ਕਿਵੇਂ ਕਿਸੇ ਨਾ ਕਿਸੇ ਤਰੀਕੇ ਇੰਡੀਅਨ ਸਰਕਾਰ ਨੇ ਆਪਦੇ ਕਾਬੂ 'ਚ ਤੁਸੀਂ ਕਹਿ ਸਕਦੇ ਕੀਤੇ ਹੋਏ ਆ, ਜਿੱਦਾਂ ਜਾਣ ਬੁੱਝ ਕੇ ਜਾਣੀ ਲੋਅ ਦੇ ਥਰੂ ਕਹਿ ਲਓ ਜਾਂ ਗੌਰਮੈਂਟ ਦੇ ਕਿਸੇ ਕੰਟਰੋਲ ਰਾਹੀਂ ਚੱਲਦੀਆਂ। ਜੇ ਭਾਵੇਂ SGPC ਦੀ ਗੱਲ ਕਰ ਲਓ ਜਾਂ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੀ ਸੇਵਾਵਾਂ ਚੱਲਦੀਆਂ, ਅਕਾਲ ਤਖਤ ਸਾਹਿਬ ਵੀ, ਉਹਨਾਂ ਦਾ ਕੁਛ ਨਾ ਕੁਛ ਕੰਟਰੋਲ ਆ। ਜਦੋਂ ਉਹਨਾਂ ਦੀ ਨਹੀਂ ਚੱਲਦੀ ਜਿੱਦਾਂ ਏਜੰਸੀਆਂ ਗੌਰਮੈਂਟਾਂ ਚਾਹੁੰਦੀਆਂ, ਉਹ ਫਿਰ ਜਿਹੜੇ ਸਾਡੇ ਹੀ ਸਿੰਘ ਵਿੱਚ ਬੈਠੇ ਆ, ਜਿਨ੍ਹਾਂ ਨੂੰ ਜਾਣੀ ਆਪਾਂ ਸ਼ਾਇਦ ਚੁਣਿਆ ਵੀ ਹੁੰਦਾ ਕਈ ਤਰੀਕੇ, ਜਾਂ ਜਿੱਦਾਂ ਕਈ ਹੋ ਵੀ ਸਕਦਾ ਸਾਡੇ ਜਥੇਦਾਰ ਜਾਂ ਸਿੰਘ ਸਾਹਿਬ ਵੀ ਹੁਣ ਉਹਨਾਂ ਦੇ ਥਰੂ ਐਕਸ਼ਨ ਕਰਾਉਂਦੇ ਆ, ਬਾਅਦ 'ਚ ਉਹ ਬਦਨਾਮ ਹੋ ਜਾਂਦੇ ਆ।
ਹੂੰ ਹੂੰ ਹੂੰ
ਹੋ ਸਕਦਾ ਉਹਨਾਂ ਦਾ ਇੱਦਾਂ ਦਾ ਸਟੇਟਸ ਬਣ ਜਾਂਦਾ ਹੋਵੇ ਕਿ ਉਹ ਜਿੱਦਾਂ ਜਵਾਬ ਹੀ ਨਹੀਂ ਦੇ ਸਕਦੇ ਉਹਨਾਂ ਚੀਜ਼ਾਂ ਨੂੰ, ਸ਼ਾਇਦ ਧਮਕੀਆਂ ਦੇ ਪ੍ਰੈਸ਼ਰ ਥੱਲੇ ਚੱਲਦੇ ਹੋਣ। ਪਰ ਚਲੋ, ਸੋ ਜਿਹੜੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਗੱਲ ਆ, ਉਹ ਆਪਣੇ ਤਖਤ ਸਾਹਿਬ ਵੀ ਹਨ ਜਿੱਦਾਂ ਤੁਸੀਂ ਕਿਹਾ। ਉੱਥੇ ਆਪਾਂ ਬਾਹਰ ਮੈਂ ਓਪੀਨੀਅਨ ਦੇਖਿਆ, ਕਈ ਵਾਰੀ ਆਪਾਂ ਆਪਣੀ ਕਮਿਊਨਿਟੀ ਕਹਿ ਲਓ ਜਾਂ ਸੰਗਤਾਂ 'ਚ ਵੀ ਇਹ ਕਈ ਵਾਰੀ ਆਵਾਜ਼ ਹੁੰਦੀ ਆ ਕਿ ਉੱਥੇ ਦੇਖੋ ਇੰਟਰਫੇਰੈਂਸ ਆ, ਹੈ ਨਾ, ਜਿਹੜੇ ਨੌਨ ਸਿੱਖ ਆ।
ਹੂੰ
ਜਿੱਦਾਂ ਸਾਡਾ ਕਿਸੇ ਧਰਮ ਨਾਲ ਨਹੀਂ ਇਸ਼ੂ ਨਹੀਂ ਗਾ, ਪਰ ਜਿੱਦਾਂ ਹੁਣ ਕ੍ਰਿਸਚੀਅਨ ਹੋ ਗਏ ਜਾਂ ਹਿੰਦੂ ਹੋ ਗਏ, ਉੱਥੇ ਅਸੀਂ ਸਾਡੇ ਸਿੱਖ ਜਿਹੜੇ ਪੰਥਕ ਸਿੱਖ ਆ, ਜਿੱਦਾਂ ਵੀ ਆਪਾਂ ਇੱਦਾਂ ਸੇਵਾ ਕਰਦੇ ਆ, ਆਪਾਂ ਜਾ ਕੇ ਉੱਥੇ ਦਖਲਅੰਦਾਜ਼ੀ ਕਰੀਏ, ਆਪਾਂ ਇਨਵਾਈਟ 'ਤੇ ਜਾ ਸਕਦੇ ਹਾਂ।
ਇੰਟਰਫੇਰੈਂਸ ਕਰੀ ਜਾਈਏ। ਹਾਂ,
ਜਿਵੇਂ ਕਿ ਆਪਾਂ ਚੱਲਦੇ ਹਾਂ ਇੰਟਰਫੇਥ ਨੈਟਵਰਕ 'ਚ ਚੱਲਦੇ ਹਾਂ, ਇੱਥੇ ਸਮੈਦਿਕ ਵੀ ਅਸੀਂ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਵੀ ਅਸੀਂ ਨਾਲ ਆਹ ਚਰਚ ਆ ਜਾਂ ਇੱਥੇ ਮੰਦਿਰ ਵੀ ਆ, ਉਹਨਾਂ ਨਾਲ ਕਈ ਵਾਰੀ ਸਾਨੂੰ ਕੰਮ ਕਰਨਾ ਪੈਂਦਾ।
ਬਿਲਕੁਲ ਬਿਲਕੁਲ। ਹਾਂ, ਹੂੰ
ਕਮਿਊਨਿਟੀ ਬਿਗਰ ਜਿਹੜਾ ਐਫਰਟ ਆ ਕਮਿਊਨਿਟੀ ਲਈ ਵੀ ਬਿਗਰ ਡਿਫਰੈਂਸ ਬਣਾਉਣ ਲਈ ਵੀ ਕਮਿਊਨਿਟੀ ਲਈ ਕੁਛ ਹੋਵੇ, ਹੈ ਨਾ, ਕਿ ਵੀ ਰਲ ਕੇ ਚੱਲਣਾ ਪੈਂਦਾ।
ਹੂੰ
ਅਤੇ ਇੱਥੇ ਵੀ ਆਪਣੇ ਗੁਰਦੁਆਰਾ ਸਾਹਿਬ ਕਈ ਵਾਰੀ ਨੁਮਾਇੰਦੇ ਆਉਂਦੇ ਆ ਹੋਰ ਧਰਮਾਂ ਤੋਂ, ਪਰ ਜੇ ਆਪਾਂ ਉਹਨਾਂ ਦੇ ਜਾ ਕੇ ਦਖਲਅੰਦਾਜ਼ੀ ਕਰੀਏ, ਕਹੀਏ ਨਹੀਂ ਤੁਹਾਡਾ ਧਰਮ ਆਏਂ ਨਹੀਂ ਆਏਂ ਚੱਲੂ, ਉਹ ਕਿੰਨਾ ਕੁ ਸਾਡੇ ਬਾਰੇ ਕੀ ਸੋਚੂਗੇ, ਹੈ ਨਾ।
ਜੀ। ਹੂੰ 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 ਹੂੰ
ਅਤੇ ਜਾਣੀ ਇਹ ਗੱਲ ਆ ਕਿ ਹੋਰ।
ਇੱਥੇ ਮੈਂ ਨਾਲ ਥੋੜ੍ਹਾ ਜਿਹਾ ਐਡ ਕਰ ਦਵਾਂ, ਜੇ ਤੁਸੀਂ ਉਹਨਾਂ ਦੇ ਬਣਾਏ ਮੰਦਰਾਂ ਦੇ ਉੱਤੇ ਜਾ ਕੇ ਲੰਗਰ ਲਾਉਣੇ ਆ ਫਿਰ ਤੁਹਾਨੂੰ ਇਜਾਜ਼ਤ ਹੈ। ਜਿਵੇਂ ਇੱਕ ਉਹ ਤੁਸੀਂ ਦੇਖਿਆ ਹੋਣਾ ਨਕਲੀ ਨਿਹੰਗ ਨੇ ਜਾ ਕੇ ਲੰਗਰ ਵੀ ਲਾਏ ਆ, ਤੇ ਜੇ ਕਹੋ ਮੈਂ ਜਾ ਕੇ ਪਾਰਟ ਆਫ ਉਹਨਾਂ ਦੀ ਕਮੇਟੀ ਬਣ ਜਾਵਾਂ, ਉਹ ਨਹੀਂ ਤੁਹਾਨੂੰ ਹੋਣ ਦੇਣਗੇ।
ਹਾਂਜੀ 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 ਹਾਂਜੀ। ਸੋ ਹਾਂਜੀ, ਇਹਦੇ 'ਤੇ ਵੀ ਮੈਂ ਗੱਲ 'ਤੇ ਆਉਣਾ ਸੀਗਾ। ਉੱਥੇ ਦਸਤਾਰਾਂ ਵਾਲੇ ਵੀ ਸਿੰਘ ਦੇਖੇ ਗਏ ਜਦੋਂ ਰਾਮ ਮੰਦਿਰ ਦੀ ਓਪਨਿੰਗ ਵੀ ਹੋਈ ਸੀਗੀ। ਉਹ ਸ਼ਾਇਦ ਮੋਦੀ ਦੇ ਨਜ਼ਦੀਕੀ ਇਹ ਕਹਿ ਲਓ, ਜਾਂ ਉਹਨਾਂ ਨੂੰ ਲੱਗਦਾ ਵੀ ਉਹ ਸਹੀ ਕਰ ਰਹੇ ਆ, ਜੋ ਵੀ BJP ਜਾਂ ਇਹ ਜਿਹੜੀ ਸੈਂਟਰ ਕੋਈ ਵੀ ਹੋਏ ਸੈਂਟਰ 'ਚ ਸਹੀ ਕਰ ਰਿਹਾ, ਉਹਨਾਂ ਨੂੰ ਇਹ ਜ਼ਰੂਰੀ ਲੱਗਿਆ ਕਿ ਸਾਡੇ ਜਿਹੜੇ ਆ ਮੋਰਚੇ ਚੱਲਦੇ ਆ, ਸਾਡੇ ਬੰਦੀ ਸਿੰਘਾਂ ਦਾ ਜਿਹੜਾ ਸਾਡਾ ਕਤਲੇਆਮ ਕੀਤਾ ਗਿਆ, ਜੈਨੋਸਾਈਡ, ਐਥਨਿਕ ਕਲੈਂਜ਼ਿੰਗ, ਉਹਦੀ ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਰਾਮ ਮੰਦਿਰ ਜਿਹੜਾ ਢਾਹ ਢਵਾਈ ਕਰਕੇ ਮੁਸਲਮਾਨਾਂ ਦਾ ਵੀ ਘਾਣ ਕਰਕੇ ਬਣਾਇਆ ਗਿਆ, ਸਾਨੂੰ ਅਗੇਨ ਧਰਮ ਨਾਲ ਨਹੀਂ ਕੋਈ ਇਸ਼ੂ, ਪਰ ਇਹ ਆ ਵੀ ਸਾਰਿਆਂ ਦਾ ਧਰਮ ਆਪਦੇ ਫਰੀਡਮ 'ਚ ਉਹਨਾਂ ਨੂੰ ਪ੍ਰੈਕਟਿਸ ਕਰਨ ਦਾ ਇਜਾਜ਼ਤ ਹੋਣੀ ਚਾਹੀਦੀ ਹੈ, ਇਹ ਨਹੀਂ ਕਿਸੇ 'ਤੇ ਦਬਾਅ ਪਾਈਏ।
ਹੂੰ
ਸੋ ਤੁਸੀਂ ਜਿਹੜਾ ਸਵਾਲ ਪੁੱਛਿਆ ਸੀਗਾ, ਦੇਖੋ ਕਿਵੇਂ ਦੇਖਦੇ ਹੋ, ਮੈਂ ਇਹ ਦੇਖ ਰਿਹਾ ਕਿ ਪਹਿਲਾਂ ਇਹ ਸਰਕਾਰਾਂ ਨੇ ਹੌਲੀ ਹੌਲੀ ਗੋਰਿਆਂ ਦੇ ਟਾਈਮ ਤੋਂ ਲੈ ਕੇ, ਹਨਾ, ਮੁਗਲਾਂ ਨੇ ਵੀ ਕੋਸ਼ਿਸ਼ ਕੀਤੀ ਹੋਊਗੀ, ਪਰ ਉੱਥੇ ਮੂੰਹ ਤੋੜਵਾਂ ਜਵਾਬ ਮਿਲਦਾ ਰਿਹਾ।
ਹੂੰ
ਇਸੇ ਕਰਕੇ ਮੁਗਲਾਂ ਨੂੰ ਭੱਜਣਾ ਪਿਆ ਪੰਜਾਬ ਤੋਂ ਜਾਂ ਇੰਡੀਆ ਤੋਂ। ਫਿਰ ਗੋਰਿਆਂ ਦਾ, ਚਲੋ ਖਾਲਸਾ ਰਾਜ ਆਇਆ, ਉੱਥੇ ਬਹੁਤ ਵਧੀਆ ਰਾਜ ਚੱਲਿਆ।
ਹੂੰ ਹੂੰ
ਫਿਰ ਗੋਰਿਆਂ ਦਾ ਆਇਆ, ਇਹਨਾਂ ਨੇ ਫਿਰ ਆ ਕੇ ਛੇੜਖਾਨੀ ਕੀਤੀ, ਆਪਣੀ ਬਾਣੀ ਨਾਲ ਕੀਤੀ, ਆਪਣੇ ਉਹਨਾਂ ਨੇ ਦੇਖਿਆ ਇਹਨੂੰ ਤਾਕਤ ਕਿੱਥੋਂ ਮਿਲਦੀ ਹੈ, ਬਾਣੀ ਰਾਹੀਂ ਮਿਲਦੀ ਆ, ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਸ਼ਾਸਤਰ।
ਹੂੰ ਹੂੰ
ਜੇ ਤੁਸੀਂ ਦੇਖੋ ਸਾਧ ਸੰਗਤ ਜੀ, ਜਿਹੜਾ ਸ਼ਾਸਤਰਾਂ ਦੀ ਜਿਹੜਾ ਉਹ ਪਿਆਰ ਆ ਨਾ, ਜੇ ਉੱਥੇ ਇੱਕ ਵਾਰੀ ਮੈਨੂੰ ਜਾਣ ਦੀ ਮੌਕਾ ਮਿਲਿਆ ਸੀਗਾ, ਆਪਾਂ ਦਰਸ਼ਨ ਕੀਤੇ ਸੀ, 3-4 ਦਿਨ ਸ਼ਾਇਦ ਰਹੇ ਸੀ ਪਰਿਵਾਰ ਨਾਲ, ਤੇ ਉੱਥੇ ਮੈਨੂੰ ਜਿਹੜਾ ਲੱਗਿਆ ਕਿ ਐਕਚੁਅਲੀ ਇਹ ਇਤਿਹਾਸ ਸਾਡਾ ਸਾਂਭੀ ਬੈਠੇ ਆ।
ਹਾਂ ਹਾਂ ਹੂੰ
ਜਿੱਦਾਂ ਉਹ ਨਗਾਰਾ ਵੱਜਦਾ ਉੱਥੇ, ਤੁਸੀਂ ਵੀ ਸੁਣਿਆ ਹੋਣਾ ਲਾਈਵ ਤੇ, ਜਿਵੇਂ ਸ਼ਾਸਤਰਾਂ ਦਾ ਜਿੱਦਾਂ ਉਹ ਸਿੰਘ ਪਿਆਰ ਕਰਦੇ ਆ, ਸਿੰਘ ਸਿੰਘਣੀਆਂ, ਤੇ ਤੁਸੀਂ ਦੇਖੇ ਹੋਣੇ ਹੱਲੇ ਵੀ ਹੁੰਦੇ ਆ, ਜਿਨ੍ਹਾਂ ਨੂੰ ਗੌਰਮੈਂਟ ਨਾਲ ਬਹੁਤ ਸਖਤ ਤਕਲੀਫ ਆ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਣ ਦੀ ਵੀ ਤੁਸੀਂ ਕੰਪਲੈਕਸ ਤੋਂ ਬਾਹਰ ਨਹੀਂ ਜਾ ਸਕਦੇ।
ਹੂੰ ਜੀ ਹਾਂ ਅੱਛਾ
ਸਿੰਘਾਂ ਨੇ ਚੱਕ ਕੇ ਮਾਰੇ ਉਹਨੇ ਫੇਰ ਵੀ। ਸੋ ਮਤਲਬ ਇਹ ਆ ਕਿ ਬਾਣੀ ਨਾਲ ਛੇੜਛਾੜ ਤੇ ਸ਼ਾਸਤਰਾਂ ਨਾਲ, ਕਿਉਂਕਿ ਇਹਨਾਂ ਨੂੰ ਲੱਗਦਾ ਇਹਦੇ ਚੋਂ ਇਹਨਾਂ ਨੂੰ ਸ਼ਕਤੀ ਮਿਲਦੀ ਆ, ਇਹ ਖਣੀ ਉਹਨਾਂ ਨੂੰ ਡਰ ਲੱਗਦਾ ਇਹਨਾਂ ਚੀਜ਼ਾਂ ਤੋਂ, ਹਨਾ।
ਹਾਂ ਹੂੰ
ਤੇ ਮੈਨੂੰ ਇਹ ਲੱਗਦਾ ਕਿ ਹੌਲੀ ਹੌਲੀ ਵਿੱਚ ਵੜਦੇ ਵੜਦੇ ਹੁਣ ਇਹ ਆਪਣੇ ਉੱਤੇ ਕਾਬਜ਼ ਹੋਣਾ ਚਾਹੁੰਦੇ ਆ ਵੀ ਅਸੀਂ ਕੰਟਰੋਲ ਕਰਾਂਗੇ, ਅਸੀਂ ਤੁਹਾਨੂੰ ਦੱਸਾਂਗੇ ਤੁਹਾਡੀ ਮਰਿਆਦਾ ਕੀ ਆ, ਤੁਹਾਡੀ ਬਾਣੀ ਕਿੱਦਾਂ ਹੋਣੀ ਚਾਹੀਦੀ ਆ, ਤੇ ਤੁਸੀਂ ਸ਼ਾਸਤਰਾਂ ਨੂੰ ਕਿੱਦਾਂ ਰੱਖ ਸਕਦੇ ਹੋ, ਨਹੀਂ ਰੱਖ ਸਕਦੇ।
ਹੂੰ
ਸੋ ਉਹਨਾਂ ਸਿੰਘਾਂ ਲਈ ਜਿਹੜੇ ਇੰਨੇ ਚਿਰ ਦਾ ਇਤਿਹਾਸ ਰੱਖੀ ਬੈਠੇ, ਜਿਨ੍ਹਾਂ ਨੂੰ ਨਹੀਂ ਪਤਾ, ਜਿਹੜਾ ਅਖੀਰਲੇ ਟਾਈਮ ਜਦੋਂ ਦਸਮ ਪਾਤਸ਼ਾਹ ਦੁਨੀਆ ਨੂੰ ਕਹਿ ਲਓ ਛੱਡ ਕੇ ਗਏ ਸੀਗੇ ਫਿਜ਼ੀਕਲ ਰੂਪ 'ਚ, ਉਹ ਉੱਥੇ ਉਹਨਾਂ ਦਾ ਅੰਗੀਠਾ ਸਾਹਿਬ ਕਹਿ ਲਓ ਜਾਂ ਉੱਥੇ ਉਹ ਅਖੀਰਲਾ ਟਾਈਮ ਉਹਨਾਂ ਨੇ ਬਿਤਾਇਆ।
ਹਾਂਜੀ
ਸੋ ਜਿਹੜੀ ਬਹੁਤ ਕਰਮਾਂ ਵਾਲੀ ਧਰਤੀ ਆ, ਤੇ ਆਪਣੇ ਲਈ ਵੀ ਆਪਾਂ ਨੂੰ ਵੀ ਸਾਧ ਸੰਗਤ ਜੀ ਉੱਥੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ, ਪਰ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦਾ ਡਰ ਪਿਆ ਆ।
ਹੂੰ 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 ਅੱਛਾ, ਕਾਰਨ ਕੀ ਨੇ? ਮੈਂ ਇਹ ਜਾਣਨਾ ਚਾਹੁੰਦਾ, ਸਿੰਪਲ ਜਿਹਾ ਸਵਾਲ ਹੈ ਮੇਰਾ, ਕਾਰਨ ਕੀ ਹੈ ਕਿ ਉਹ ਸਿੱਖਾਂ ਦੇ ਮਾਮਲਿਆਂ 'ਚ ਦਖਲਅੰਦਾਜ਼ੀ ਕਰਦੇ ਆ? ਮੈਂ ਨਹੀਂ ਸੁਣਿਆ ਅੱਜ ਤੱਕ, ਮੈਂ ਇਹ ਨਹੀਂ ਕਿ ਮੈਂ ਇੱਕ ਸਿੱਖ ਪਰਿਵਾਰ 'ਚੋਂ ਹੋਣ ਦੇ ਨਾਤੇ ਇਹ ਗੱਲ ਕਰ ਰਿਹਾ, ਪਰ ਮੈਂ ਕਦੇ ਨਹੀਂ ਸੁਣਿਆ ਕਿ ਕਿਸੇ ਸਿੱਖ ਨੇ ਕਿਸੇ ਮੰਦਿਰ ਦੇ ਵਿੱਚ ਜਾ ਕੇ ਇੰਟਰਫੇਰੈਂਸ ਕੀਤੀ ਹੋਵੇ ਕਿ ਮੈਂ ਪਾਰਟ ਆਫ ਮੰਦਿਰ ਬਣਾਂਗਾ, ਕਮੇਟੀ ਬਣਾਂਗਾ, ਮੇਰੇ ਹਿਸਾਬ ਦੇ ਨਾਲ ਤੁਹਾਡੇ ਮੰਦਿਰ ਚੱਲਣਗੇ। ਕਦੇ ਨਹੀਂ ਸੁਣਿਆ ਹੋਣਾ। ਨਾ ਹੀ ਮੈਂ ਕਿਸੇ ਮੁਸਲਮਾਨ ਨੂੰ ਸੁਣਿਆ ਹੋਣਾ ਵੀ ਉਹਨੇ ਇਸ ਤਰੀਕੇ ਨਾਲ ਕੀਤਾ। ਪਿਛਲੀਆਂ ਇਤਿਹਾਸ ਦੀਆਂ ਗੱਲਾਂ ਆਪਾਂ ਛੱਡ ਦਈਏ ਜੇ, ਪਰ ਕਾਰਨ ਕੀ ਹੈ? 2% ਕਿਹਾ ਜਾਂਦਾ ਵੀ ਸਿੱਖ ਨੇ ਭਾਰਤ ਦੇ ਵਿੱਚ, ਮਤਲਬ ਉਹਨਾਂ ਤੋਂ ਕੀ ਅਲਰਜੀ ਹੈ? ਕਿਉਂ ਨਹੀਂ ਉਹਨਾਂ ਨੂੰ ਆਰਾਮ ਦੇ ਨਾਲ ਰਹਿਣ ਦਿੰਦੇ? ਭਈ ਉਹਨਾਂ ਦੇ ਗੁਰਦੁਆਰਿਆਂ 'ਚ ਵੀ ਕਾਬਜ ਹੋਣਾ ਹੈ, ਉਹਨਾਂ ਦੇ ਬੰਦੇ ਵੀ ਚੁੱਕਣੇ ਹੈ, ਅੰਦਰ ਵੀ ਸੁੱਟਣੇ, ਇਹ ਸਾਰਾ ਕਿਉਂ ਚੱਲ ਰਿਹਾ?
ਇੰਟਰਫੇਰੈਂਸ ਵੀ ਕਰਨਾ ਪੋਲਿਟਿਕਸ 'ਚ ਵੀ, ਇਹਨਾਂ ਦੇ ਇੰਟਰਫੇਰੈਂਸ ਕਰਕੇ, ਜਿੱਦਾਂ ਡੋਗਰੇ ਸੀ, ਇਹ ਜਿਹੇ ਬੰਦਿਆਂ ਦੇ ਥਰੂ ਵੀ ਇੰਟਰਫੇਰੈਂਸ ਕਰਨਾ, ਜਿਹੜਾ ਉੱਦਾਂ ਨਹੀਂ ਮੰਨਦਾ ਉਹਨੂੰ ਪ੍ਰੈਸ਼ਰ ਰਾਹੀਂ ਵੀ ਤੁਹਾਡੇ ਫੈਮਿਲੀ ਨਾਲ ਐਂ ਕਰ ਦਾਂਗੇ, ਤੁਹਾਡੇ ਨਾਲ ਐਂ ਕਰ ਦਾਂਗੇ।
ਇੰਟਰਫੇਰੈਂਸ। ਹਾਂ ਬਿਲਕੁਲ। ਹੂੰ
ਆਪਣੇ ਭਾਈ ਅਵਤਾਰ ਸਿੰਘ ਖੰਡਾ ਆਪਣੇ ਸਾਹਮਣੇ ਐਗਜ਼ਾਮਪਲ ਨੇ, ਉਹ ਇੱਥੇ ਉਹਨਾਂ ਨੂੰ ਫੋਨ ਆ ਰਹੇ ਸੀ, ਤੁਹਾਡੀ ਮਾਤਾ ਜੀ ਨੂੰ ਚੱਕ ਲਿਆ, ਤੁਹਾਡੀ ਭੈਣ ਨੂੰ ਚੱਕ ਲਿਆ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ
ਉੱਥੋਂ ਇੰਡੀਆ ਤੋਂ ਪੁਲਿਸ ਦੇ ਫੋਨ ਆ ਰਹੇ ਸੀਗੇ ਉਹਨਾਂ ਨਾਲ। ਹੁਣ ਸਾਨੂੰ ਪਤਾ ਕੀ ਹੋ ਗਿਆ, ਸ਼ਹੀਦ ਹੋ ਗਏ, ਹਨਾ। ਸੋ ਹੁਣ ਤੱਕ ਗੋਰਿਆਂ ਦੇ ਮੀਡੀਆ ਵੀ ਬੋਲ ਰਿਹਾ ਆ। ਫਰਾਈਡੇ ਅਸੀਂ ਸਕਾਈ news ਨਾਲ ਇੰਟਰਵਿਊ ਕਰਕੇ ਹਟੇ, ਇੱਥੇ ਆਏ ਸੀ ਗੁਰਦੁਆਰਾ ਸਾਹਿਬ, ਟੈਲੀਗ੍ਰਾਫ ਨਾਲ ਵੀ ਕੁਛ ਕੁ ਦਿਨ ਪਹਿਲਾਂ ਕੀਤੀ ਆ, BBC ਤੇ ਵੀ ਤੁਸੀਂ ਦੇਖਿਆ ਸਾਰਾ ਮੀਡੀਆ ਭਰਿਆ ਪਿਆ ਆਪਣੀ ਜਿਹੜੀ ਸਿੱਖਾਂ ਦੀ news ਆ। ਦੇਖੋ, ਆਪਾਂ 35 40 ਸਾਲ ਰੌਲਾ ਪਾਉਂਦੇ ਰਹੇ, ਆਪਣੇ ਵੀ ਲੋਕ ਕਹਿੰਦੇ ਸੀ ਇਹ ਗਲਤ ਆ, ਇਹ ਰੌਲਾ ਪਾਉਂਦੇ ਆ, ਇਹ ਸ਼ਾਂਤੀ ਨਹੀਂ ਆਉਣ ਦਿੰਦੇ। ਉਹ ਹੁਣ ਬਾਹਰਲੇ ਵੀ ਗੋਰੇ ਵੀ ਕਹਿ ਰਹੇ, ਜੋ ਤੁਸੀਂ ਉਹਨਾਂ ਨੂੰ ਦੱਸਦੇ ਹੋ ਸਟੋਰੀ, ਉਹ ਕਹਿੰਦੇ ਵਾਓ, ਬਹੁਤ ਜ਼ਿਆਦਾ ਧੱਕਾ ਹੋਇਆ। ਉਹ ਜਿੱਦਾਂ ਇਮੋਸ਼ਨਲ ਹੋ ਜਾਂਦੇ ਕਈ ਵਾਰੀ ਜਿਹੜੇ ਰਿਪੋਰਟਰ ਵੀ ਆ, ਹਨਾ, ਵੀ ਇੰਨਾ ਜ਼ਿਆਦਾ ਹੋਇਆ। ਸੋ ਮਤਲਬ ਇਹ ਆ, ਦੇਖੋ, ਜਦੋਂ ਗੁਰੂ ਨਾਨਕ ਦੇਵ ਜੀ ਆਏ, ਤੁਹਾਡੇ ਸਵਾਲ ਤੇ ਮੈਂ ਵਾਪਸ ਆਉਣਾ ਵੀ ਕਿਉਂ ਸਿੱਖਾਂ ਨੇ ਕਿਉਂ, ਮੈਂ ਵੀ ਸੋਚਦਾ ਕਈ ਵਾਰੀ, ਦੇਖੋ ਅਸੀਂ ਲੰਗਰ ਲਾਉਂਦੇ ਆ, ਅਸੀਂ ਕਿਸੇ ਨੂੰ ਕੁਛ ਵੱਧ ਘੱਟ ਨਹੀਂ ਕਹਿੰਦੇ। ਅਸੀਂ ਇੱਥੇ ਸਕੂਲ ਟੂਰ ਵੀ ਕਰਦੇ ਆ, ਜਿਹੜੇ ਗੋਰਿਆਂ ਦੇ ਬੱਚੇ ਆ ਜਾਂ ਹੋਰਾਂ ਦੇ ਆ, ਵੀ ਇੱਥੇ ਆ ਕੇ ਦੇਖਣ ਵੀ ਸਿੱਖ ਧਰਮ ਕੀ ਆ, ਮਹਾਰਾਜ ਦੀ ਫਿਲਾਸਫੀ ਕੀ ਆ, ਇਹ ਪ੍ਰਚਾਰ ਕੀ ਕੀਤਾ ਜਾ ਰਿਹਾ ਸਿੱਖੀ ਤੌਰ ਤੇ, ਵੀ ਇਹ ਹਿਊਮੈਨਿਟੇਰੀਅਨ ਫੇਥ ਆ, ਮਤਲਬ ਸਾਡਾ ਕਿਸੇ ਨਾਲ ਭੇਦਭਾਵ ਨਹੀਂਗਾ, ਕਿਸੇ ਨਾਲ ਅਸੀਂ ਫਰਕ ਨਹੀਂ ਕਰਦੇ, ਬੀਬੀਆਂ ਨਾਲ ਵੀ ਫਰਕ ਨਹੀਂ ਕਰਦੇ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਗੱਲ ਕਰਦੇ ਆ। ਪਰ ਜਦੋਂ ਗੁਰੂ ਨਾਨਕ ਦੇਵ ਜੀ ਆਏ ਸੀ, ਉਦੋਂ ਤਾਂ ਸਿੱਖ ਬਾਹਲੇ ਨਹੀਂ ਨਾ ਹੋਣੇ। ਉਦੋਂ ਉਹਨਾਂ ਨੇ ਬਾਬਰ ਨੂੰ ਜਾਬਰ ਕਿਹਾ, ਉਹਨਾਂ ਨੂੰ ਵੀ ਚੱਕ ਕੇ ਅੰਦਰ ਕੀਤਾ, ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਜੇਲ੍ਹ 'ਚ ਸਿੱਟਿਆ, ਤੰਗ ਕੀਤਾ, ਪਰੇਸ਼ਾਨ ਕੀਤਾ। ਸੋ ਸਾਡੇ ਗੁਰੂ ਸਾਹਿਬਾਂ ਨੂੰ ਹੀ ਨਹੀਂ ਇਹਨਾਂ ਨੇ ਬਖਸ਼ਿਆ, ਅਸੀਂ ਕੌਣ ਆ? ਕਿਉਂ ਹੋ ਰਿਹਾ? ਮੈਂ ਤੁਹਾਨੂੰ ਦੱਸਦਾ ਭਾਈ ਸਾਹਿਬ ਕਿਉਂ ਹੋ ਰਿਹਾ। ਸੱਚ ਜਿਹੜਾ ਇਹਨਾਂ ਤੋਂ ਝੱਲਿਆ ਨਹੀਂ ਜਾਂਦਾ, ਜਿਹੜਾ ਵੀ ਇਹਨਾਂ ਦੀ ਫੇਥ ਆ, ਇਹ ਕਿਉਂ ਇਦਾਂ ਦੀ ਆ, ਕਿਉਂ ਇਹ ਜਿਹੜਾ ਇਹ ਪ੍ਰਚਾਰ ਕਰਦੇ ਆ, ਕਿਵੇਂ ਕਰਦੇ ਆ, ਇਹ ਕਿੱਦਾਂ ਕਰ ਲੂਗੇ, ਇਹ ਦੁਨੀਆ ਨੂੰ ਕਿਤੇ ਚੇਂਜ ਨਾ ਕਰ ਦੇਣ। ਜਿਹੜੀ ਵੱਡੀ ਮਸ਼ੀਨਰੀ ਚੱਲਦੀ ਆ, ਤੁਸੀਂ ਭਾਵੇਂ ਕਹਿ ਲਓ ਨਿਊ ਵਰਲਡ ਆਰਡਰ, ਜਾਂ ਜਿਹੜਾ ਵੱਡੀਆਂ ਸ਼ਕਤੀਆਂ ਗੌਰਮੈਂਟਾਂ ਜਾਂ ਜਿਹੜੇ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਹੁੰਦੇ ਆ, ਇਹ ਨਹੀਂ ਕਿ ਕੰਟਰੋਲ ਕਰਦੇ ਦੁਨੀਆ ਨੂੰ, ਇਹ ਤਾਂ ਪਪੇਟ ਹੁੰਦੇ ਆ। ਇਹਨਾਂ ਦੇ ਪਿੱਛੇ ਬਹੁਤ ਵੱਡੀ ਮਸ਼ੀਨਰੀ ਚੱਲ ਰਹੀ ਆ। ਜਦ ਦੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਇਹਨਾਂ ਨੇ ਗੁਰੂ ਸਾਹਿਬਾਂ ਨੂੰ ਵੀ ਨਹੀਂ ਝੱਲਿਆ, ਸਿੱਖਾਂ ਨੂੰ ਵੀ ਨਹੀਂ ਝੱਲਿਆ, ਹੁਣ ਵੀ ਨਹੀਂ ਝੱਲ ਰਹੇ। ਹੁਣ ਸਾਨੂੰ ਲੱਗਦਾ ਸਾਡੇ ਕੋਲ ਲੀਡਰਸ਼ਿਪ ਹੈ ਨਹੀਂ ਗੀ, ਪਰ ਸਾਡੇ ਲੀਡਰਸ਼ਿਪ ਉਹੀ ਗੁਰੂ ਸਾਹਿਬ ਹੀ ਆ, ਉਹਨਾਂ ਤੋਂ ਆਪਾਂ ਨੂੰ ਡਾਇਰੈਕਸ਼ਨ ਲੈਣੀ ਚਾਹੀਦੀ ਆ। ਜਦੋਂ ਆਪਾਂ ਹੁਕਮਨਾਮਾ ਸਾਹਿਬ ਵੀ ਲੈਂਦੇ, ਮਹਾਰਾਜ ਸਾਡੇ ਨਾਲ ਗੱਲ ਕਰਦੇ ਆ, ਸਾਨੂੰ ਇਹ ਸੋਚਣਾ ਚਾਹੀਦਾ। ਅਸੀਂ ਕਈ ਵਾਰੀ ਸੋਚਦੇ ਖਣੀ ਅਸੀਂ ਅਨਾਥ ਹੋ ਗਏ, ਸਾਡੇ ਕੋਲ ਲੀਡਰਸ਼ਿਪ ਹੈ ਨਹੀਂ। ਹਾਂ, ਆਪਾਂ ਦੇਖਦੇ ਹਾਂ ਸੰਤ ਜੀ ਵੱਲ ਬਈ ਬਹੁਤ ਵਧੀਆ ਲੀਡਰਸ਼ਿਪ ਸੀ। ਉਦੋਂ ਬਾਅਦ ਦੀਪ sidhu ਨੇ ਗੱਲ ਚੱਕੀ, ਉਹ ਆਪਾਂ ਨੂੰ ਆਸ ਜਾਗ ਪਈ ਸੀ। ਉਹਨਾਂ ਦਾ ਵੀ ਆਪਾਂ ਨੂੰ ਪਤਾ ਕੀ ਹੋਇਆ, ਸ਼ੱਕੀ ਰੀਜ਼ਨਾਂ ਰਾਹੀਂ, ਐਕਸੀਡੈਂਟ ਰਾਹੀਂ ਉਹਨਾਂ ਦੀ ਮੌਤ ਦਿਖਾਤੀ, ਪਰ ਆਪਾਂ ਨੂੰ ਸਾਰਿਆਂ ਨੂੰ ਲੱਗਦਾ ਕਿ ਉਹਨਾਂ ਨੂੰ ਵੀ ਇੱਦਾਂ ਹੀ ਮਾਰਤਾ ਵੀ ਇਹ ਆਵਾਜ਼ ਚੱਕਦੇ। ਭਾਈ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਜੇਲ੍ਹ ਕਰਤਾ। ਜਦੋਂ ਕਿਸਾਨੀ ਮੋਰਚਾ ਵੀ ਚੱਲਿਆ ਸੀਗਾ, ਜੇ ਆਪਾਂ ਸੌਰੀ ਫੇਰ ਪਿੱਛੇ ਨੂੰ ਜਾਈਏ, ਕਿ ਉੱਥੇ ਆਪਣੇ ਵਿੱਚ ਹੀ ਪਾੜਤ, ਆਪਣੇ ਯੂਥ ਨੂੰ, ਆਪਣੇ ਸਿਆਣਿਆਂ ਯੰਗਸਟਰਾਂ ਨੂੰ, ਜਾਣੀ ਉਹਨਾਂ ਨੂੰ ਵੀ ਇਕੱਠੇ ਚੱਲਣ ਨਹੀਂ ਦਿੱਤਾ ਵੀ ਪ੍ਰਾਪਤੀਆਂ ਨਾ ਕਿਤੇ ਹੋ ਜਾਣ। ਜਿਹੜਾ 26 ਜਨਵਰੀ ਦਾ ਹੋਇਆ ਸੀਗਾ ਪ੍ਰੋਗਰਾਮ, ਜਿਹੜਾ ਜਿੱਥੇ ਨਿਸ਼ਾਨ ਸਾਹਿਬ ਝੁੱਲਿਆ ਸੀ, ਉਹਦੇ ਰਾਹੀਂ ਜਿਹੜੇ ਆਪਣੇ ਬਹੁਤ ਖੁਸ਼ੀ ਵਾਲੀ ਗੱਲ ਹੋਣੀ ਚਾਹੀਦੀ, ਉੱਥੇ ਵੀ ਪਾੜ ਪਾਤਾ। ਮਤਲਬ ਇਹ ਆ, ਇਹਨਾਂ ਤੋਂ ਸੱਚ ਝੱਲਿਆ ਨਹੀਂ ਜਾਂਦਾ ਕਿਸੇ ਵੀ ਤਰੀਕੇ ਨਾਲ। ਜੇ ਸਾਨੂੰ, ਸਾਡੇ ਪੰਥ ਨੂੰ, ਪੰਜਾਬੀਅਤ ਨੂੰ ਕਹਿ ਲਓ, ਸਾਡੀ ਕੌਮ ਨੂੰ ਡੈਮੇਜ ਕਰ ਸਕਦੇ, ਸਿੱਖੀ ਨੂੰ, ਬਾਣੀ ਨੂੰ, ਜਿੱਦਾਂ ਮੈਂ ਕਿਹਾ ਸਾਡੇ ਸ਼ਾਸਤਰਾਂ ਦਾ ਨੁਕਸਾਨ ਕਰ ਸਕਦੇ ਵੀ ਇਹ ਕਿਵੇਂ ਨਾ ਕਿਵੇਂ ਪਿੱਛੇ ਪੈ ਜਾਣ। ਇਹ ਚਾਹੁੰਦੇ ਆ ਕਿ ਜਿੱਦਾਂ ਬੱਕਰੀਆਂ ਨਹੀਂ ਹੁੰਦੀਆਂ, ਇਹ ਬੱਕਰੀਆਂ ਬਣ ਜਾਣ। ਖਾਲਸਾ ਜਾਂ ਤਾਂ ਰਾਜ ਕਰੇਗਾ ਹਨਾ, ਜਾਂ ਬਾਗੀ ਆ, ਇਹ ਤਾਂ ਵਿੱਚ ਵਿਚਾਲੇ ਵਾਲਾ ਕੰਮ ਨਹੀਂ। ਕਰਕੇ ਅਸੀਂ ਉਹ ਨਾਰਮਲ ਹੋ ਗਏ ਨਾ ਲੋਕਾਂ ਵਾਂਗੂ ਵੀ ਅਸੀਂ ਲਕਸ਼ਰੀ ਤੇ ਆ ਗਏ। ਖਾਲਸੇ ਕੋਲ ਤਾਂ ਕੁਛ ਨਹੀਂ ਸੀ ਹੁੰਦਾ, ਘੋੜਾ ਹੁੰਦਾ ਸੀ ਜੇ ਹੁੰਦਾ ਸੀ, ਉਹ ਵੀ ਜੰਗਲਾਂ 'ਚ ਰਹਿ ਕੇ ਪੱਤੇ ਖਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਘਰੋਂ ਘਰੀ ਪਹੁੰਚਾਉਂਦੇ ਸੀ। ਅਸੀਂ ਹੁਣ ਆ ਗਏ, ਸਾਨੂੰ ਵਧੀਆ ਕੱਪੜੇ ਹੋਣ, ਸਾਡੀ ਸੋਹਣੀ ਗੱਡੀ ਹੋਵੇ, ਸੋਹਣਾ ਘਰ ਹੋਵੇ। ਜੇ ਮੈਨੂੰ ਕੁਛ ਹੋ ਗਿਆ ਫੋਰ ਐਗਜ਼ਾਮਪਲ, ਅਸੀਂ ਸੋਚਦੇ ਹਾਂ ਸਾਡੇ ਬੱਚਿਆਂ ਦਾ ਕੀ ਬਣੂ। ਇਹ ਨਹੀਂ ਸੀ ਸਿੰਘ ਸੋਚਦੇ, ਉਹ ਕਹਿੰਦੇ ਸੀ ਅਸੀਂ ਤਾਂ ਪੰਥ ਲਈ ਆ, ਜੇ ਸਾਡੀ ਸ਼ਹਾਦਤ ਪੈਂਦੀ ਆ ਤਾਂ ਜੀ ਸਦਕੇ ਵੀ ਮਹਾਰਾਜ ਨੇ ਸਾਨੂੰ ਚੁਣਿਆ।
ਹੂੰ
ਇਹ ਫਰਕ ਪੈ ਗਿਆ ਮੈਨੂੰ ਲੱਗਦਾ ਸਾਡਾ, ਤੇ ਇਹ ਜਿਹੜੀਆਂ ਇਹਨਾਂ ਚੀਜ਼ਾਂ, ਜਿਹੜਾ ਸਾਡਾ ਖਾਲਸੇ ਦਾ ਸਪਿਰਿਟ ਆ ਨਾ, ਉਹ ਤੋਂ ਇਹ ਡਰਦੇ ਆ।
ਹੂੰ ਹੂੰ ਪਰ ਇੱਕ ਗੱਲ ਜਿਹੜੀ ਮੈਂ ਦੇਖੀ ਹੈ ਕਿ ਜਦੋਂ ਭਾਈ ਦੀਪ ਸਿੰਘ sidhu ਹੋਰੀ ਆਉਂਦੇ ਨੇ ਮੈਦਾਨ ਦੇ ਵਿੱਚ, ਨੌਜਵਾਨੀ ਮੈਂ ਦੇਖਦਾ ਬੜਾ ਫਰਕ ਆਇਆ। ਸੋਸ਼ਲ ਮੀਡੀਆ ਵਰਤਦਿਆਂ ਨੂੰ ਮੈਨੂੰ ਵੀ ਲੱਗਦਾ 12 13 ਸਾਲ 14 ਸਾਲ ਹੋ ਗਏ ਹੋਣੇ ਆ। ਮੈਂ ਪਹਿਲਾਂ ਵੀ ਉਹ ਪੀਰੀਅਡ ਦੇਖਿਆ, ਉਸ ਤੋਂ ਬਾਅਦ ਦਾ ਵੀ ਦੇਖਿਆ। ਹੁਣ ਨੌਜਵਾਨ ਜਿਹੜੇ ਬੜੀ ਸਿਆਣੀਆਂ ਗੱਲਾਂ ਕਰਨ ਲੱਗ ਪਏ ਆ, ਜਿੱਦਾਂ ਨਾ ਹਰ ਗੱਲ ਦੀ ਸਮਝ ਪੈ ਗਈ ਹੋਵੇ ਵੀ ਬਣ ਕੀ ਰਿਹਾ, ਪਿੱਛੇ ਕੀ ਚੱਲਦਾ।
ਹਾਂਜੀ,
ਪਹਿਲਾਂ ਇਹ ਹੁੰਦਾ ਸੀ ਜੋ ਖਬਰ ਆ ਗਈ ਉਹਦੇ ਉੱਤੇ ਬਸ ਯਕੀਨ ਕਰ ਲੈਣਾ, ਪਰ ਅੱਜ ਖਬਰ ਦੀ ਤਹਿ ਤੱਕ ਜਾਇਆ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਨੌਜਵਾਨੀ 'ਚ ਫਰਕ ਪੈ ਗਿਆ ਇੱਕ ਵਾਰ ਫੇਰ, ਹਨਾ?
ਦੇਖੋ, ਜਦੋਂ ਸੰਤ ਜੀ ਹੈ ਨਾ, ਜੇ ਅੱਗੇ ਵੀ ਆਪਾਂ ਇਹ ਗੱਲ ਕੀਤੀ ਹੈ, ਜਿਹੜੀ ਇਹ ਸੋਚ ਆ, ਇਹ ਸੰਤ ਜੀ ਦੀ ਸੋਚ ਆ ਜਾਂ ਦੀਪ ਦੀ ਸੋਚ ਆ, ਇਹ ਖਾਲਸੇ ਦੀ ਸੋਚ ਆ, ਇਹ ਸਾਡੇ ਗੁਰੂ ਸਾਹਿਬਾਂ ਦੀ ਸੋਚ ਆ, ਇਹ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੋਚ ਤੇ ਪ੍ਰਚਾਰ ਆ।
ਹੂੰ ਹਾਂ ਹੂੰ ਹਾਂ ਹੂੰ ਹੂੰ
ਸੋ ਇਹ ਕਿਸੇ ਇਕੱਲੇ ਦੀ, ਤੁਹਾਡੀ ਮੇਰੀ ਜਾਂ ਕਹਿ ਲਓ ਭਾਈ ਅਵਤਾਰ ਸਿੰਘ ਖੰਡੇ ਦੀ, ਹਰਦੀਪ ਸਿੰਘ ਨਿੱਜਰ ਦੀ ਜਾਂ ਸੰਤਾਂ ਦੀ, ਦੀਪ ਦੀ, ਇੱਦਾਂ ਨਹੀਂ ਗਾ, ਇਹ ਸਾਰਿਆਂ ਦੀ ਸੋਚ ਆ, ਜਿੱਦਾਂ ਪੰਥ ਦੀ ਸੋਚ ਆ।
ਹਾਂ ਹਾਂ ਹਾਂ
ਸੋ ਇਹ ਗੱਲ ਆ ਕਿ ਜਿੰਨਾ ਚਿਰ ਜਿੱਦਾਂ ਖਾਲਸਾ ਉੱਦਾਂ ਚੱਲਦਾ ਰਿਹਾ ਨਾ, ਜਿੱਦਾਂ ਮਹਾਰਾਜ ਨੇ ਕਿਹਾ ਵੀ ਖਾਲਸਾ ਇੱਦਾਂ ਰਹੇ, ਆਪਦੇ ਰਹਿਤ ਰੱਖੇ, ਵੀ ਖਾਲਸੇ ਸਜੋ, ਸੇਵਾ ਕਰੋ, ਓਨਾ ਚਿਰ ਹੈ ਨਾ ਚੀਜ਼ਾਂ ਦੇਖੋ ਖਾਲਸਾ ਰਾਜ ਵੀ ਬਹਾਲ ਹੋ ਗਿਆ ਸੀਗਾ।
ਹੂੰ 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 ਹੂੰ
ਪਰ ਜਦੋਂ ਆਪਾਂ ਉਹ ਚੀਜ਼ਾਂ ਛੱਡਤੀਆਂ, ਆਪਾਂ ਪਿੱਛੇ ਪੈ ਗਏ।
ਹੂੰ
ਇਹ ਸੋ ਦੇਖੋ, ਮਹਾਰਾਜਾ ਰਣਜੀਤ ਸਿੰਘ ਦਾ ਵੀ ਰਾਜ ਸੀ, ਉਹ ਵੀ ਗੱਦਾਰੀਆਂ ਰਾਹੀਂ ਲੂਜ਼ ਹੋਇਆ ਹਨਾ।
ਬਿਲਕੁਲ
ਹੁਣ ਵੀ ਇਹੀ ਚੀਜ਼ਾਂ ਚੱਲ ਰਹੀਆਂ। ਜਿਹੜੀ ਤੁਸੀਂ ਗੱਲ ਕੀਤੀ ਸਿਆਣਪ ਦੀ, ਹਾਂਜੀ, ਜਿਹੜੀ ਯੂਥ ਦੀ, ਉਹ ਜਿਹੜੀ ਸੰਤ ਜੀ ਦਾ ਪ੍ਰਚਾਰ ਕਰਨ ਦਾ ਤਰੀਕਾ ਸੀਗਾ, ਉਹ ਮੈਨੂੰ ਲੱਗਦਾ 18-20 ਕਸੈਟਾਂ ਸੀਗੀਆਂ। ਉਹ ਹਜੇ ਵੀ ਸਾਧ ਸੰਗਤ ਜੀ ਸਾਊਂਡ ਕਲਾਊਡ 'ਤੇ ਜੇ ਤੁਸੀਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਸਰਚ ਕਰੋ, ਉਹ ਕਸੈਟਾਂ ਆ ਜਾਂਦੀਆਂ, ਸੇਵਾਦਾਰਾਂ ਨੇ ਅਪਲੋਡ ਕੀਤੀਆਂ ਹੋਈਆਂ।
ਸਾਰੀਆਂ ਬਿਲਕੁਲ,
ਉਹ ਆਪਾਂ ਨੂੰ ਸੁਣਨੀਆਂ ਚਾਹੀਦੀਆਂ, ਕਿਉਂਕਿ ਦੀਪ ਨੇ ਵੀ ਉੱਥੋਂ ਹੀ ਇੰਸਪੀਰੇਸ਼ਨ ਲਈ।
ਡੈਫੀਨੇਟਲੀ।
ਦੀਪ ਜਿਹੜੇ ਆਪਣੇ ਸ਼ਹੀਦ ਸਿੰਘ ਸੀ, ਪਰਿਵਾਰ ਸੀ, ਉਹਨਾਂ ਨਾਲ ਰਹਿੰਦਾ ਬਹਿੰਦਾ ਰਿਹਾ, ਉਹਨਾਂ ਨਾਲ ਖੇਲਦਾ ਰਿਹਾ, ਹਨਾ, ਉੱਥੇ ਵੱਡਾ ਹੋਇਆ।
ਹੂੰ
ਸੋ ਉਹਨੂੰ ਟੱਚ ਸੀਗੀ ਉਹ ਸ਼ਹੀਦ ਪਰਿਵਾਰਾਂ ਦੀ ਵੀ ਇਹ ਕਿਉਂ ਸ਼ਹੀਦ ਹੋਏ ਆ, ਸੰਤ ਜੀ ਕਿਉਂ ਸ਼ਹੀਦ ਹੋਏ, ਸਿੰਘ ਕਿਉਂ ਸ਼ਹੀਦ ਹੋਏ, ਉਹ ਚਾਹੁੰਦੇ ਕੀ ਸੀ।
ਹਾਂ ਹੂੰ
ਸੋ ਇਹ ਚੀਜ਼ ਦੀਪ ਨੇ ਪਿਕਅਪ ਕਰਕੇ ਇਹਨੂੰ ਲੈਂਗੁਏਜਾਂ ਚੇਂਜ ਕਰਤੀਆਂ, ਇੰਗਲਿਸ਼, ਹਿੰਦੀ ਤੇ ਪੰਜਾਬੀ 'ਚ ਸਿੰਪਲ ਤਰੀਕੇ ਨਾਲ ਸਮਝਾਉਣ ਦੀ ਕੀਤੀ।
ਹੂੰ
ਹੁਣ ਤੁਸੀਂ ਦੇਖੋ, ਮੈਂ ਕਿਸੇ ਸੇਵਾਦਾਰ ਦਾ, ਸੌਰੀ, ਕੋਈ ਪ੍ਰੋਡਿਊਸਰ ਆ ਜਿਹੜੇ ਦੀਪ ਨਾਲ ਕੰਮ ਕਰਦਾ ਹੁੰਦਾ ਸੀ, ਉਹਨੇ ਗੱਲ ਕੀਤੀ ਸੀਗੀ ਕਿ ਇਹ ਜਾ ਹੀ ਨਹੀਂ ਰਿਹਾ, ਦੀਪ ਜਾ ਹੀ ਨਹੀਂ ਰਿਹਾ।
ਹੂੰ ਹੂੰ
ਹੁਣ ਕਈ ਕਹਿ ਦਿੰਦੇ ਆ ਸ਼ਹੀਦ ਆਪਣੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਕਿ ਨਹੀਂ ਹੈਗੇ। ਜਿਹੜਾ ਬੰਦਾ ਜਾ ਹੀ ਨਹੀਂ ਰਿਹਾ, ਜਾਣੀ ਸੋਸ਼ਲ ਮੀਡੀਆ ਤੇ ਪ੍ਰੈਵਲੈਂਟ ਆ, ਜਾਣੀ ਤੁਸੀਂ ਸੋਸ਼ਲ ਮੀਡੀਆ ਦੇਖੋ, ਵੀਡੀਓ ਭਰੀਆਂ ਪਈਆਂ, ਆਈ ਜਾਂਦੀ ਆਈ ਜਾਂਦੀ।
ਭਰੀਆਂ ਪਈਆਂ।
ਤੇ ਇਦਾਂ ਹੁੰਦਾ ਕਈ ਵਾਰੀ ਆਪਾਂ ਦੇਖਦੇ ਆ ਤੇ ਆਪਾਂ ਕਹਿੰਦੇ ਯਾਰ ਆਹ ਤਾਂ ਮੈਂ ਦੇਖੀ ਨਹੀਂ ਸੀ ਪਹਿਲਾਂ।
ਹਾਂ
ਮਤਲਬ ਹਜੇ ਵੀ ਉਹਦੇ ਗਏ ਤੋਂ ਬਾਅਦ ਵੀ ਪ੍ਰਚਾਰ ਹੋ ਰਿਹਾ, ਉਹਦੀਆਂ ਗੱਲਾਂ ਜਿਹੜੀਆਂ ਨਾ ਉਹ ਮੈਸੇਜ ਛੱਡ ਗਈਆਂ ਆਪਣੇ ਲਈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਵਾਕਈ ਇੱਕ ਦੋ ਦਿਨ ਨੇ ਜਦੋਂ ਭਾਈ ਦੀਪ ਸਿੰਘ sidhu ਦਾ ਸ਼ਹੀਦੀ ਦਿਹਾੜਾ ਜਿਹੜਾ ਉਹ ਵੀ ਆਉਣ ਵਾਲਾ ਹੈ। ਮਤਲਬ ਕਿ ਅੱਜ ਜਦੋਂ ਅਸੀਂ ਗੱਲ ਕਰ ਰਹੇ ਹਾਂ, ਇਹ ਉਹੀ ਦਿਨ ਚੱਲ ਰਹੇ ਨੇ ਜਦੋਂ ਭਾਈ ਦੀਪ ਸਿੰਘ sidhu ਸਾਨੂੰ ਵਿਛੋੜਾ ਦੇ ਗਏ ਫਿਜ਼ੀਕਲੀ ਤੌਰ ਤੇ, ਪਰ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਆਤਮਿਕ ਤੌਰ ਦੇ ਉੱਤੇ ਉਹ ਅੱਜ ਵੀ ਸਾਡੇ ਵਿੱਚ ਨੇ, ਸੋਸ਼ਲ ਮੀਡੀਆ ਜਾਂ ਨੌਜਵਾਨੀ ਦੇ ਦਿਲਾਂ ਦੇ ਵਿੱਚ ਧੜਕਦੇ ਨੇ। ਸੋ ਮੈਨੂੰ ਲੱਗਦਾ ਉਹ ਇਸੇ ਤਰੀਕੇ ਨਾਲ ਧੜਕਦੇ ਰਹਿਣਗੇ। ਸੋ ਹਜੂਰ ਸਾਹਿਬ ਦੇ ਵਿੱਚ ਜੋ ਇਹ ਸਾਰਾ ਕੁਝ ਹੋਇਆ, ਕਿਤੇ ਨਾ ਕਿਤੇ ਇੰਟਰਫੇਰੈਂਸ ਹੈ, ਤੇ ਇਹਦੇ ਉੱਤੇ ਸਿੱਖਾਂ ਨੂੰ ਕਿਵੇਂ ਦਾ ਸਟੈਂਡ ਲੈਣਾ ਚਾਹੀਦਾ? ਅਖੀਰਲੇ ਚੰਦ ਸ਼ਬਦ ਜੀ।
ਹਾਂਜੀ, ਸਿੱਖਾਂ ਨੂੰ ਇਹ ਸਟੈਂਡ ਲੈਣਾ ਚਾਹੀਦਾ ਕਿ ਜਿਵੇਂ ਉਹਨਾਂ ਨੇ ਮੋਰਚਾ ਸਟਾਰਟ ਕੀਤਾ ਹਨਾ, ਸੋ ਉਹ ਉਹਨਾਂ ਦਾ 5 ਘੰਟਿਆਂ ਦਾ ਡਿਫਰੈਂਸ ਆ, ਮੇਥੋਂ ਵੀ ਬਾਹਲਾ ਫੋਲੋ ਨਹੀਂ ਹੋਇਆ ਲੇਟੈਸਟ ਕੀ ਆ, ਪਰ ਜਿਹੜੇ ਉੱਥੇ ਦੇ ਸਿੰਘ ਸਾਹਿਬ ਆ ਪੰਜਾਂ ਪਿਆਰਿਆਂ ਨੇ, ਜਿਹੜੇ ਭਾਈ ਰਾਮ ਸਿੰਘ ਆ, ਬਾਬਾ ਕੁਲਵੰਤ ਸਿੰਘ ਦੀ ਵੀ ਬੈਕਿੰਗ ਨਾਲ, ਜਿਹੜੇ ਮੇਨ ਉੱਥੇ ਅੰਦਰ ਸੇਵਾ ਕਰਦੇ ਆ ਸਿੰਘ ਹਨਾ, ਉਹ ਹੋਰ ਕੋਈ ਕਰ ਨਹੀਂ ਸਕਦਾ, ਉਹੀ ਕਰਦੇ।
ਜੀ ਜੀ
ਉਹਨਾਂ ਨੇ ਇਹ ਮੰਗ ਕੀਤੀ ਆ ਵੀ ਆਪਾਂ ਮੋਰਚਾ ਲਾਈਏ ਤੇ ਆਪਾਂ ਇਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਦਈਏ। ਇਸ ਚੀਜ਼ ਨਾਲ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿੰਨੀ ਵੀ ਆਪਾਂ ਸਪੋਰਟ ਕਰਦੇ ਹਾਂ। ਪੰਜਾਬ ਤੋਂ ਵੀ ਇਹ ਜਗ੍ਹਾ ਦੂਰ ਆ, ਪਰ ਆਪਾਂ ਨੂੰ ਕੋਸ਼ਿਸ਼ ਕਰਨਾ ਚਾਹੀਦਾ ਜਿੰਨੇ ਆਪਾਂ ਉੱਥੇ ਪਹੁੰਚ ਸਕਦੇ ਹਾਂ। ਵੀ ਕਈ ਵਾਰੀ ਨਾ ਮੋਰਲ ਸਪੋਰਟ ਵੀ ਹੁੰਦੀ ਹੈ, ਜ਼ਰੂਰੀ ਨਹੀਂ ਆਪਾਂ ਜਾ ਕੇ ਕੁਛ ਕਰ ਹੀ ਦੇਣਾ।
ਹਾਂ, ਕਿਸਾਨੀ ਮੋਰਚੇ 'ਚ ਮੋਰਲ ਸਪੋਰਟ ਹੀ ਸੀਗੀ ਜਿਹੜੀ ਰਿਹਾਨਾ ਨੇ ਵੀ ਟਵੀਟ ਕਰ ਦਿੱਤੇ।
ਹਾਂਜੀ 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 ਬਿਲਕੁਲ ਬਿਲਕੁਲ। ਸੋ ਆਪਾਂ ਰਲ ਮਿਲ ਕੇ ਅਰਦਾਸਾਂ ਵੀ ਕਰੀਏ, ਰਲ ਮਿਲ ਕੇ ਕਰੀਏ ਵੀ, ਪਰ ਜਿੰਨਾ ਹੁਣ ਰੌਲਾ ਪਿਆ ਨਾ ਸਾਰੀ ਦੁਨੀਆ 'ਚ, ਇਹ ਚੀਜ਼ਾਂ ਮੈਨੂੰ ਲੱਗਦਾ ਦੂਰ ਨਹੀਂ।
ਹੂੰ ਹੂੰ
ਹੁਣ ਤਾਂ ਸਰਕਾਰਾਂ ਏਜੰਸੀਆਂ ਵੀ ਡਰੀਆਂ ਪਈਆਂ ਵੀ ਹੋ ਕੀ ਰਿਹਾ ਵਾ।
ਜੀ
ਸੋ ਆਪਾਂ ਨੂੰ ਇਹਦਾ ਚੁੱਪ ਕਰਕੇ ਬਹਿ ਨਹੀਂ ਜਾਣਾ ਚਾਹੀਦਾ। ਇਹ ਲੱਗਦਾ ਆਪਾਂ ਨੂੰ ਹਰੇਕ ਵੀਕ ਕੁਛ ਨਾ ਕੁਛ ਹੁੰਦਾ, ਭਾਵੇਂ ਸੋਸ਼ਲ ਮੀਡੀਆ 'ਤੇ ਹੋਵੇ, ਇੱਕ ਦੂਜੇ ਨਾਲ ਹੋਵੇ, ਆਪਾਂ ਨੂੰ ਗੱਲਾਂ ਚੱਕਣੀਆਂ ਚਾਹੀਦੀਆਂ, ਆਪਾਂ ਆਪਸ ਵਿੱਚ ਕਰਨੀਆਂ ਚਾਹੀਦੀ ਹੈ, ਸਾਂਝ ਕਰਨੀ ਚਾਹੀਦੀ ਹੈ ਵੀ ਆਪਣੇ ਨਾਲ ਆਹ ਹੋ ਰਿਹਾ, ਆਪਾਂ ਇਹਨਾਂ ਚੀਜ਼ਾਂ ਤੋਂ ਕਿੱਦਾਂ ਡਿਫੈਂਸ ਕਰਨੀ ਹੈ, ਕਿਉਂਕਿ ਇਹ ਪਰਿਵਾਰ ਆ ਜਿਹੜਾ ਖਾਲਸਾ ਪੰਥ ਆ ਨਾ, ਆਪਣਾ ਪਰਿਵਾਰ ਆ।
ਹੂੰ ਜੀ ਹੂੰ ਹੂੰ
ਪਰ ਆਪਾਂ ਆਪਣੇ ਲਈ ਹੋਈ ਨਹੀਂ, ਆਪਣਾ ਗੁਰੂ ਸਾਹਿਬ ਦੀ ਸੀਗੀ ਸੋਚ ਵੀ ਮਨੁੱਖਤਾ ਦੇ ਭਲੇ ਲਈ ਆ, ਸੋ ਇਹਨੂੰ ਆਪਾਂ ਬਚਾ ਕੇ ਰੱਖਣਾ।
ਹਾਂ ਹਾਂ
ਹੁਣ ਦੇਖੋ ਕਿੰਨੇ ਆਪਾਂ ਨੂੰ ਤਾਂ ਮੁਗਲ ਤਾਂ ਕਹਿੰਦੇ ਸੀ ਇਹਨਾਂ ਨੂੰ ਅਸੀਂ ਵਾਈਪ ਆਊਟ ਕਰਤਾ, ਆਪਾਂ ਉੱਥੋਂ ਮੁੜ ਕੇ ਆਏ ਆ। ਸੋ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਹੁਣ ਤਾਂ ਸਾਡੇ ਕੋਲ ਬਹੁਤ ਕੁਛ ਆ।
ਬਿਲਕੁਲ
ਦੇਖੋ ਜਿੰਨਾ ਖਾਲਸੇ ਕੋਲ ਹੁਣ ਮਾਇਆ ਜੋ ਵੀ ਕੁਛ ਕਹਿ ਲਓ, ਜਿੰਨੀਆਂ ਲਕਸ਼ਰੀਜ਼ ਆ, ਉਦੋਂ ਤਾਂ ਖਾਲਸੇ ਕੋਲ ਹੈ ਨਹੀਂ ਸੀ, ਉੱਥੋਂ ਮੁੜਿਆ ਆ।
ਹੂੰ
ਨਾਲੇ ਸਿਰ ਕੱਟ ਹੋ ਰਹੇ ਸੀ, ਕਹਿੰਦੇ ਸੀ ਨਹੀਂ ਮੇਰਾ ਵੀ ਵੱਢੋ ਵੀ ਛੱਡੋ ਨਾ, ਜਾਂ ਬੰਦ ਬੰਦ ਕੱਟੋ, ਹਨਾ।
ਬਿਲਕੁਲ ਬਿਲਕੁਲ ਉਹ ਪਤਾ ਨਹੀਂ ਕਿਹੜੀ ਲੜਾਈ ਹੈ ਕਿਤੇ, ਮੈਂ ਸਾਰੀ ਤਾਂ ਜਾਣਦਾ ਨਹੀਂ ਭਈ ਕਦੋਂ ਦੀ ਲੜਾਈ ਸੀ ਉਹ, ਪਰ ਇਹ ਵੀ ਕਿਹਾ ਜਾਂਦਾ ਵੀ ਇੱਕ ਵਾਰੀ ਤੋਪ ਦਾ ਇੱਕ ਟਾਇਰ ਜਿਹੜਾ ਹੈਗਾ, ਇੱਕ ਚੱਕਾ ਹੁੰਦਾ, ਉਹ ਲੱਥ ਗਿਆ ਤੇ ਉਹ ਕਹਿੰਦੇ ਵੀ ਇਦਾਂ ਚੱਲਣੀ ਨਹੀਂ।
ਸੋ
ਫਿਰ ਇੱਕ ਇੱਕ ਸਿੱਖ ਜਿਹੜਾ ਉਹਦੇ ਥੱਲੇ ਆਪਣਾ ਸਿਰ ਰੱਖਦਾ ਸੀ, ਤੋਪ ਚੱਲਦੀ ਸੀ, ਬੰਬ ਸੁੱਟਦੀ ਸੀ, ਉਸ ਤੋਂ ਬਾਅਦ ਉਹ ਸਿੰਘ ਜਿਹੜਾ ਉਹਦਾ ਸਿਰ ਜਿਹੜਾ ਉਹ ਫਿਸ ਜਾਂਦਾ ਸੀ, ਫਿਰ ਅਗਲਾ ਸਿੰਘ ਆ ਕੇ ਉਹਦੇ ਥੱਲੇ ਆਪਣਾ ਸੀਸ ਰੱਖਦਾ ਸੀ, ਫਿਰ ਚੱਲਦੇ, ਜਿੰਨੇ ਗੋਲੇ ਚੱਲੇ ਓਨੇ ਸੀਸ ਲੱਗੇ, ਮੋਢੇ ਲਾ ਰਹੇ ਸੀ।
ਉਹ ਮੋਢੇ ਮੋਢੇ ਲਾ ਰਹੇ ਸੀ। ਸੋ ਇਦਾਂ ਹੋਈ ਸੀਗੀ ਕਿ ਉਹ ਬਹੁਤ ਜਾਣੀ ਵਧੀਆ ਤੋਪ ਸੀ ਕਹਿ ਲਓ, ਉਹ ਜਿੱਦਾਂ ਪਾਵਰ ਨਾਲ ਉਹ ਟੁੱਟ ਗਈ, ਹਾਂਜੀ, ਉਹਦਾ ਪਹੀਆ ਟੁੱਟ ਗਿਆ।
ਅੱਛਾ।
ਪਰ ਉਹ ਸਿੱਖਾਂ ਨੂੰ ਪਤਾ ਸੀਗਾ ਵੀ ਜਦੋਂ ਅਸੀਂ ਮੋਢਾ ਦੇਣਾ, ਉਹਦਾ ਇੰਨੀ ਵਾਈਬ੍ਰੇਸ਼ਨ ਹੁੰਦੀ, ਸਾਰਾ ਖਿੰਡ ਜਾਂਦਾ ਸੀ, ਬੰਦਾ ਮਰ ਜਾਂਦਾ ਸੀ ਮੌਕੇ ਤੇ। ਪਰ ਇੰਨਾ ਉਹਨਾਂ ਨਿਸ਼ਾਨਾ ਸੀਗਾ, ਉਹ ਇੱਕ ਦੂਜੇ ਤੋਂ ਭੱਜ ਭੱਜ ਕੇ ਮੂਹਰੇ ਹੋ ਕੇ ਉਸ ਚੀਜ਼ ਲਈ ਕਰ ਰਹੇ ਸੀਗੇ। ਪਰ ਇਹੋ ਜਿਹਾ ਆਪਣੇ ਕੋਲ ਹੋਰ ਵੀ ਐਗਜ਼ਾਮਪਲ ਆ, ਜਦੋਂ ਗੁਰੂ ਪਾਤਸ਼ਾਹ ਕੋਲੇ ਕੋਈ ਭੇਟ ਲੈ ਕੇ ਆਇਆ, ਸ਼ਸਤਰ ਲੈ ਕੇ ਆਇਆ ਸੀਗਾ, ਰਫਲ ਸੀਗੀ, ਤੇ ਉੱਥੇ ਇੱਕ ਸਿੰਘ ਸੀਗਾ ਕਿ ਉਹ ਬੜੇ ਜਿੱਦਾਂ ਕਹਿ ਲਓ ਮਾਣ ਨਾਲ, ਹੰਕਾਰ ਨਾਲ ਕਹਿੰਦਾ ਗੁਰੂ ਸਾਹਿਬਾਂ ਨੂੰ ਵੀ ਆਹ ਜਿਹੜਾ ਵੀ ਛੋਟੇ ਵੱਡੇ ਸਾਹਿਬਜ਼ਾਦਿਆਂ ਦਾ ਵੀ ਇਹ ਜਿਹੜੀ ਸ਼ਹਾਦਤ ਪੈ ਗਈ, ਤੁਸੀਂ ਸਾਨੂੰ ਦੱਸ ਦੇ, ਮੈਂ ਹੋਣ ਨਹੀਂ ਸੀ ਦੇਣਾ, ਮੇਰੀ ਦੇਖੋ ਸਿੰਘ ਦੇਖੋ ਮੇਰੇ ਕਿੰਨੇ ਕਾਇਮ ਆ, ਕਿੰਨੇ ਤਕੜੇ ਆ, ਮੈਂ ਹੋਣ ਨਾ ਦਿੰਦਾ। ਮਹਾਰਾਜ ਕਹਿੰਦੇ ਅੱਛਾ, ਕਹਿੰਦੇ ਆਹ ਰਫਲ ਆਈ ਆ, ਇਹ ਆਪਾਂ ਟੈਸਟ ਕਰਨੀ ਆ, ਭੇਜੀ ਤਾਂ ਆਪਣਾ ਕੋਈ ਸਿੰਘ ਹਨਾ, ਭੇਜ ਆਪਦਾ ਕੋਈ ਬੰਦਾ।
ਹਾਂ ਹਾਂ ਹਾਂ
ਉਹ ਵੀ ਹਨਾ ਹੋਰ ਹੀ ਤਰ੍ਹਾਂ ਸ਼ੌਕ ਹੋ ਗਿਆ, ਤੇ ਜਿਹੜੇ ਬਾਕੀ ਦੇ ਬੰਦੇ ਵੀ ਸੀ ਉਹਦੇ ਸਿੰਘ ਕਹਿ ਲਓ, ਜੋ ਵੀ ਸੀ ਫੌਜੀ ਸੀਗੇ, ਉਹ ਡਰ ਗਏ ਹਨਾ ਵੀ ਆਹ ਕੀ। ਪਰ ਜਦੋਂ ਗੁਰੂ ਸਾਹਿਬਾਂ ਦੇ ਸਿੰਘਾਂ ਨੂੰ ਪਤਾ ਲੱਗਿਆ, ਉਹ ਪਿਓ ਪੁੱਤ ਸੀਗੇ, ਉਹਨਾਂ ਦੇ ਨਾਂ ਨਹੀਂ ਮੈਂ ਲੈਣਾ ਚਾਹੁੰਦਾ ਕਰਕੇ ਕਈ ਵਾਰੀ ਉਹ ਇਨਕਰੈਕਟ ਹੋ ਜਾਂਦਾ ਹਨਾ, ਜੇ ਤਾਂ ਆਪਾਂ ਰੀਡ ਅਪ ਕਰਕੇ ਆਈਏ ਫਿਰ ਉਹ ਵਧੀਆ ਹੋ ਜਾਂਦੇ, ਸੋ ਮੈਂ ਕਿਸੇ ਦੇ ਨਾਂ ਨਹੀਂ ਲੈਣੇ।
ਹੂੰ ਹਾਂ ਜੀ
ਪਰ ਉਹ ਪਿਓ ਪੁੱਤ ਸੀਗੇ, ਉਹ ਭੱਜੇ ਆਏ, ਉਹ ਦਸਤਾਰਾਂ ਹੀ ਬੰਨ੍ਹਦੇ ਸੀਗੇ, ਉਹ ਦਸਤਾਰਾਂ ਬੰਨ੍ਹਦੇ, ਕਹਿੰਦੇ ਨਹੀਂ ਮੈਂ ਪਹਿਲਾਂ ਸੁਣਿਆ, ਮੈਂ ਪਹਿਲਾਂ ਸੁਣਿਆ, ਇੱਕ ਦੂਜੇ ਤੋਂ ਮੂਹਰੇ ਹੋਏ ਬਈ ਹਾਂਜੀ ਗੁਰੂ ਸਾਹਿਬ ਸਾਡੇ ਤੇ ਇਹਨੂੰ ਟੈਸਟ ਕਰੋ।
ਹਾਂ,
ਇਹ ਇੱਦਾਂ ਦਾ ਸਾਡਾ ਇਤਿਹਾਸ ਆ, ਇੱਦਾਂ ਦੇ ਸਾਡੇ ਸਿੰਘ ਸੀ।
ਵਾਹ ਜੀ ਵਾਹ, ਬਿਲਕੁਲ।
ਉਹ ਅਸੀਂ ਕਿਸੇ ਨੂੰ ਨਾ ਬਲੇਮ ਕਰੀਏ, ਅਸੀਂ ਆਪ ਵੀ ਉਹ ਸਾਡੇ 'ਚ ਉਹ ਚੀਜ਼ਾਂ ਜਜ਼ਬਾ ਰਿਹਾ ਨਹੀਂ ਗਾ।
ਹੂੰ ਹਾਂ ਜੀ
ਅਸੀਂ ਤਾਂ ਦੇਖੋ ਦੇਖਿਆ ਕਈ ਵਾਰੀ ਅਸੀਂ ਡਰ ਜਾਂਦੇ ਹਾਂ ਬੋਲਣ ਦੀ, ਇੱਕ ਦੂਜੇ ਨਾਲ ਹੀ ਗੱਲ ਕਰਨ ਤੋਂ ਡਰਦੇ ਹਾਂ ਵੀ ਪਤਾ ਨਹੀਂ ਕੀ ਹੋ ਜਾਊਗਾ।
ਹੂੰ
ਖਾਲਸਾ ਕਦੇ ਖਾਲਸਾ ਜੀ ਡਰਿਆ ਨਹੀਂ ਗਾ, ਆਪਾਂ ਨੂੰ ਡਰਨਾ ਨਹੀਂ ਚਾਹੀਦਾ।
ਹੂੰ
ਆਪਣਾ ਟਾਈਮ ਮੈਨੂੰ ਇਹ ਲੱਗਦਾ ਜੋ ਕੁਛ ਦੁਨੀਆ 'ਚ ਹਲਚਲ ਹੋਈ ਆ ਨਾ, ਟ੍ਰੈਂਡਿੰਗ 'ਚ ਜਾ ਰਹੀ ਆ ਆਪਣੀ ਇਹ ਨਿਊਜ਼, ਇਹ ਆਪਾਂ ਨੂੰ ਇਹਦਾ ਯੂਜ਼ ਕਰਨਾ ਚਾਹੀਦਾ ਵੀ ਆਪਾਂ ਹੋਰ ਵੀ ਜਾਣਕਾਰੀ ਦਈਏ।
ਹੂੰ ਠੀਕ ਹੈ।
ਜਦੋਂ ਸਾਡਾ ਇੱਥੇ ਗੁਰੂ ਨਾਨਕ ਗੁਰਦੁਆਰਾ ਸਮੈਦੇ ਕੋਈ ਵੀ ਅਪਰੋਚ ਕਰਦਾ, ਅਸੀਂ ਮੌਕਾ ਜਾਣ ਨਹੀਂ ਦਿੰਦੇ। ਆ ਭਾਈ ਸਾਹਿਬ ਹੁਣੀ ਵੀ ਆ, ਅਸੀਂ ਇੱਕ ਦੂਜੇ ਨਾਲ ਵੀ ਸੰਪਰਕ ਰੱਖਦੇ, ਇਹਨਾਂ ਦੀ ਵੀ ਟੀਮ ਦਾ ਬਹੁਤ ਬਹੁਤ ਧੰਨਵਾਦ, ਇਹ ਵੀ ਹਮੇਸ਼ਾ ਸੱਚ ਦੀ ਆਵਾਜ਼ ਚੱਕਦੇ ਆ। ਜਦੋਂ ਵੀ ਕੁਛ ਹੁੰਦਾ ਇਹ ਸਾਨੂੰ ਕੰਟੈਕਟ ਕਰਦੇ ਜਾਂ ਅਸੀਂ ਕਰਦੇ ਆ। ਇਹ ਇੱਦਾਂ ਨਹੀਂ ਗਾ ਕੁਛ ਵੀ ਇਹ ਪੈਸੇ ਵਾਲੀ ਗੱਲ ਨਹੀਂ ਗੀ, ਇਹਦੇ 'ਚੋਂ ਪੈਸਾ ਤਾਂ ਕੀ ਨਿਕਲਣਾ, ਮੋਸਟਲੀ ਇਹ ਆ ਇਹ ਵੀ ਸੇਵਾ ਸਮਝ ਕੇ ਸਾਰੇ ਕਰਦੇ ਆ ਵੀ ਆਪਣੀ ਆਵਾਜ਼ ਜਿਹੜੀ ਆ ਇੱਕ ਦੂਜੇ ਤੱਕ ਵੀ ਪਹੁੰਚੇ ਕਰਕੇ। ਜਿਹੜਾ ਦੀਪ ਸੀ ਉਹ ਵਾਕਈ ਦੀਪ ਸੀਗਾ, ਉਹ ਸਾਨੂੰ ਜਗਾ ਗਿਆ ਹਨਾ।
ਹੂੰ ਵਾਹ, ਬਿਲਕੁਲ ਬਿਲਕੁਲ ਬਿਲਕੁਲ। ਹਾਂ
ਉਹ ਇੱਕ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਵੀ ਗੱਲ ਕੀਤੀ ਸੀ ਨਾ, ਕਹਿੰਦੇ ਵੀ ਇੱਕ ਹਨੇਰਾ ਸੀਗਾ, ਫੇਰ ਕਹਿੰਦੇ ਇੱਕ ਦੀਪ ਉੱਠਿਆ, ਕਹਿੰਦਾ ਮੈਂ ਹਨੇਰੇ ਨੂੰ ਕਾਬਜ ਨਹੀਂ ਹੋਣ ਦਊਂਗਾ ਜਾਂ ਇਹਨੂੰ ਮੈਂ ਦੂਰ ਕਰਕੇ ਹਟੂੰਗਾ ਹਨਾ।
ਹਾਂ ਹੂੰ ਹਾਂ ਹਾਂ ਹਾਂ
ਉਹ ਗੱਲ ਆ, ਦੀਪ ਵਾਕਈ ਦੀਪ ਸੀਗਾ ਹਨਾ।
ਵਾਹ। ਹੂੰ
ਸੋ ਦੀਪ ਦੀ ਗੱਲ ਤੋਂ ਮੈਨੂੰ ਯਾਦ ਆਇਆ, 17 ਤਰੀਕ ਨੂੰ 7:30 ਵਜੇ ਇੱਥੋਂ ਅਸੀਂ ਤੁਰਨਾ ਗੁਰੂ ਨਾਨਕ ਗੁਰਦੁਆਰਾ ਸਮੈਦਿਕ ਤੋਂ।
ਜੀ
ਅਸੀਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਜਾਣਾ। ਇਹ ਟ੍ਰਿਪ ਦਾ ਅਸੀਂ ਨਾਂ ਰੱਖਿਆ ਪਾਤਸ਼ਾਹੀ ਦਾਵਾ ਟੂਰ।
ਅੱਛਾ,
ਸੋ ਇੱਥੋਂ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਹੈ 7 ਵਜੇ ਵੀ ਪਹੁੰਚਿਆ ਜਾਵੇ, ਪਰ ਪਹਿਲਾਂ ਬੁਕਿੰਗ ਕੀਤੀ ਜਾਵੇ, ਇੱਥੇ ਐਡਮਿਨ ਆਫਿਸ ਆ ਕੇ ਬੁਕਿੰਗ ਕੀਤੀ ਜਾਵੇ, ਬਕਾਇਦਾ ਰਸੀਦ ਮਿਲੂਗੀ ਸੰਗਤਾਂ ਨੂੰ।
ਹਾਂ, ਠੀਕ ਹੈ,
ਤੇ ਫਿਰ ਆਪਾਂ ਵਿਕਟੋਰੀਆ ਐਂਡ ਐਲਬਰਟ ਮਿਊਜ਼ੀਅਮ ਜਾਣਾ ਕਮਿੰਗ ਸੈਟਰਡੇ 7:30 ਵਜੇ ਇੱਥੋਂ ਲੇਟੈਸਟ ਤੁਰਨਾ।
ਹੂੰ
ਉਦੋਂ ਪਹਿਲਾਂ ਪਹਿਲਾਂ ਪਲੀਜ਼ ਪਹੁੰਚਣ ਦੀ ਕੋਸ਼ਿਸ਼ ਕਰਿਓ ਸਾਧ ਸੰਗਤ ਜੀ, ਜਿਨ੍ਹਾਂ ਨੇ ਜਾਣਾ 7 ਵਜੇ ਪਹੁੰਚਿਓ, because ਬਹੁਤ ਲੰਬਾ ਦਿਨ ਆ। ਵਿਕਟੋਰੀਆ ਐਲਬਰਟ ਮਿਊਜ਼ੀਅਮ ਜਾ ਕੇ ਆਪਾਂ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਸਿੰਘਾਸਣ ਆ, ਥਰੋਨ ਕਹਿ ਲਈਏ, ਉਹ ਦੇਖਣਾ।
ਹਾਂ, ਹੂੰ
ਜਿਹੜੀਆਂ ਹੋਰ ਯਾਦਗਾਰਾਂ ਉਸ ਮਿਊਜ਼ੀਅਮ 'ਚ, ਹੋਰ ਮਿਊਜ਼ੀਅਮ 'ਚ ਨਹੀਂ ਜਾਣਾ ਕਿਉਂਕਿ ਗਾਂਹ ਫਿਰ ਆਪਾਂ ਥੈਟਫਰਡ ਜਾਣਾ, ਜਿਹੜੀਆਂ ਉੱਥੇ ਮਹਾਰਾਜਾ ਦਲੀਪ ਸਿੰਘ ਦੀਆਂ ਯਾਦਗਾਰਾਂ, ਜਿਹੜੇ ਕਿ ਲਾਸਟ ਮਹਾਰਾਜਾ ਆਪਣੇ ਖਾਲਸਾ ਰਾਜ ਦੇ, ਜਿਨ੍ਹਾਂ ਨੂੰ ਇਹਨਾਂ ਨੇ ਅੰਗਰੇਜ਼ਾਂ ਨੇ ਕਿਡਨੈਪ ਕਰਕੇ, ਮੈਂ ਕਹੂੰਗਾ ਕਨਵਰਟ ਕਰਕੇ, ਉਹਨੂੰ ਮਾਇਆ ਦਿਖਾ ਕੇ, ਦੁਨੀਆ ਦੀ ਚਮਕ ਦਿਖਾ ਕੇ ਖਾਲਸੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ, ਹੂੰ ਹੂੰ
ਉਹ ਚੀਜ਼ ਨੂੰ ਆਪਾਂ ਜਿਹੜੀ ਸਾਡੀ ਸੋਵਰੇਨਿਟੀ ਆ, ਜਿਹੜਾ ਸਾਡਾ ਪਾਤਸ਼ਾਹੀ ਦਾਅਵਾ, ਜਿੱਦਾਂ ਦੀਪ ਕਹਿੰਦਾ ਹੁੰਦਾ ਸੀਗਾ, ਕਿੰਨੇ ਲਫ਼ਜ਼ ਲਿਆਂਦੇ ਨਾ ਦੀਪ ਨੇ, ਹਨਾ, ਨਿਸ਼ਾਨ ਸਾਹਿਬ ਦੀ ਅਗਵਾਈ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ, ਖਾਲਸੇ ਦੀ, ਫਸਲਾਂ ਦੀ ਨਹੀਂ ਨਸਲਾਂ ਦੀ, ਕਿੰਨਾ ਕੁਛ ਉਹ ਦੀਪ, ਜਿੱਦਾਂ ਆਪਣੇ ਪੁਰਾਣੇ ਜਿਹੜੀਆਂ ਟਰਮ ਸੀਗੇ, ਟਰਮਨੋਲੋਜੀ ਜਿਹੜੇ ਸਿੱਖ ਖਾਲਸੇ ਵਰਤਦੇ ਗਏ, ਉਹ ਚੀਜ਼ਾਂ।
ਜੀ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ ਹਾਂ, ਫਸਲਾਂ ਦੀ ਨਹੀਂ ਨਸਲਾਂ ਦੀ ਲੜਾਈ ਹੈ। ਹੂੰ ਬਿਲਕੁਲ,
ਸੋ ਹਾਂਜੀ ਖਾਲਸਾ ਜੀ, ਸੋ ਉਹ ਲੰਬਾ ਬਹੁਤ ਟੂਰ ਹੋਣਾ, ਪਰ ਜਿਹੜਾ ਕੋਈ ਜਾ ਸਕਦਾ ਅਸੀਂ ਬੇਨਤੀ ਕਰਦੇ ਆ।
ਹਾਂ,
ਸਾਡੀ ਚੌਥੀ ਕੋਚ ਚੱਲ ਰਹੀ ਆ, ਸੋ 150 ਤੋਂ ਟੱਪ ਗਿਆ ਸ਼ਾਇਦ ਨੰਬਰ।
ਹੂੰ ਅੱਛਾ, ਕੀ ਬਾਤ,
ਸੋ ਕੋਸ਼ਿਸ਼ ਕਰ ਰਹੇ ਆ, ਸਾਡੀ ਛੋਟੀ ਜੀ ਕੋਸ਼ਿਸ਼ ਆ, ਪ੍ਰੈਸ਼ਰ ਵੀ ਹੁੰਦਾ ਵੀ ਆਪਾਂ ਸੰਗਤਾਂ ਨੂੰ ਲੈ ਕੇ ਜਾਣਾ ਵੀ ਸਰ ਵਧੀਆ ਤਰੀਕੇ ਨਾਲ ਦਰਸ਼ਨ ਹੋ ਜਾਣ।
ਬਿਲਕੁਲ ਬਿਲਕੁਲ, ਜ਼ਿੰਮੇਵਾਰੀ ਹੁੰਦੀ ਬਹੁਤ ਵੱਡੀ।
ਹਾਂਜੀ, ਸੋ ਜਿਹੜਾ ਕੋਈ ਆ ਸਕਦਾ, ਸੋ ਮੈਂ ਬੇਨਤੀ ਕਰੂੰਗਾ ਭਾਈ ਸਾਹਿਬ ਨੂੰ ਜੇ ਇੱਕ ਦੋ ਦਿਨਾਂ 'ਚ ਇਹ ਪੋਸਟ ਹੋ ਜਾਵੇ ਵੀਡੀਓ, ਫਿਰ ਸੰਗਤਾਂ ਨੂੰ ਜਾਣਕਾਰੀ ਹੋ ਜਾਵੇ।
ਹਾਂ, ਜ਼ਰੂਰ ਜ਼ਰੂਰ, ਬਹੁਤ ਧੰਨਵਾਦ ਕਰਦਾ ਭਾਈ ਸਾਹਿਬ।
ਤੁਹਾਡਾ ਵੀ ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਅੱਜ ਅਸੀਂ ਗੱਲ ਕੀਤੀ ਹੈ ਵਿਸਤਾਰ ਰੂਪ ਦੇ ਵਿੱਚ ਕੀ ਹੁੰਦਾ ਹੈ, ਕਿਹੜੀਆਂ ਗੱਲਾਂ ਨੇ, ਕਿਸ ਕਰਕੇ ਜਿਹੜਾ ਸਿੱਖੀ ਸਿਧਾਂਤਾਂ ਦੇ ਉੱਤੇ, ਸਿੱਖੀ ਜਿਹੜੇ ਸਾਡੇ ਇੰਸਟੀਚਿਊਟ ਨੇ ਉਹਦੇ ਉੱਤੇ ਜਿਹੜਾ ਹੈ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਚੱਲਦੀਆਂ ਰਹੀਆਂ, ਚਾਹੇ ਮੁਗਲ ਹੋਣ, ਚਾਹੇ ਅੰਗਰੇਜ਼ ਤੇ ਚਾਹੇ ਅੱਜ ਦੀ ਜਿਹੜੀ ਹਕੂਮਤ ਹੈ, ਉਹ ਸਾਰੇ ਇਦਾਂ ਕਰਦੇ ਆਏ ਨੇ। ਸੋ ਇਹਦੇ ਉੱਤੇ ਆਪਾਂ ਗੱਲਬਾਤ ਕੀਤੀ ਹੈ। ਪਿਆਰ ਸਾਡਾ ਸਾਰੀਆਂ ਕੌਮਾਂ ਦੇ ਨਾਲ ਹੈ, ਕਿਸੇ ਦੇ ਨਾਲ ਕੋਈ ਨਫ਼ਰਤ ਨਹੀਂ ਹੈ। ਸਿਰਫ ਅਸੀਂ ਜਿਹੜੇ ਪ੍ਰੋਗਰਾਮ ਕਰਦੇ ਹਾਂ ਜਾਗਰੂਕਤਾ ਵਾਸਤੇ ਕਰਦੇ ਹਾਂ ਕਿ ਡਿਫੈਂਡ ਕਿੱਦਾਂ ਕੀਤਾ ਜਾਵੇ ਆਪਣੇ ਆਪ ਨੂੰ। ਸੋ ਸਾਡਾ ਕਿਸੇ ਦੇ ਉੱਤੇ ਕੋਈ ਧਾਵਾ ਨਹੀਂ ਹੁੰਦਾ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਸੋ ਸਿਰਫ ਤੇ ਸਿਰਫ ਆਪਾਂ ਆਪਣੇ ਹੱਕਾਂ ਦੀ ਗੱਲ ਜਿਹੜੀ ਹੈ ਉਹ ਇਹਨਾਂ ਪ੍ਰੋਗਰਾਮਾਂ ਰਾਹੀਂ ਕਰਦੇ ਹਾਂ। ਬਹੁਤ ਧੰਨਵਾਦ, ਚੜ੍ਹਦੀ ਕਲਾ ਚ ਰਹੋ, ਮਿਲਾਂਗੇ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।